ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਲੋਕ ਉਸ ਦੀਆਂ ਬੜੀਆਂ ਵੀਡੀਓ ਪਾ ਰਹੇ ਨੇ, ਉਹ ਵਿਚਾਰੇ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਉਸ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਭਰਾਵਾ, ਕਿਸੇ ਦਾ ਮਜ਼ਾਕ ਨਾ ਉਡਾਓ, ਉਹ ਵੀ ਇੱਕ ਇਨਸਾਨ ਹੈ।
ਅੱਗੇ ਜਿਹੜੀ ਇੰਟਰਵਿਊ ਕਰ ਰਹੀ ਹੈ ਕੁੜੀ, ਉਹਨੂੰ ਵੀ ਨਹੀਂ ਸਮਝ ਆ ਰਿਹਾ ਮੈਂ ਕੀ ਗੱਲ ਇਸ ਤੋਂ ਇਹ ਗੱਲ ਕੀ ਕਹਿ ਰਿਹਾ ਤੇ ਮੈਂ ਅੱਗੋਂ ਕੀ ਜਵਾਬ ਦੇਣਾ।
ਵੀ ਅੱਜ ਦਿਲਜੀਤ ਦੋਸਾਂਝ ਨੂੰ ਪਬਲਿਸਿਟੀ ਦੇ ਲਈ ਕਿਸੇ ਅਜਿਹੇ ਭਾਬੀ ਭੂਬੀ ਇਹਨਾਂ ਦੀ ਕੋਈ ਜ਼ਰੂਰਤ ਨਹੀਂ।
ਹੂੰ
ਚੱਕ ਵੀਰਵਾਰ ਚਾਹੇ ਜੁੰਮਾ, ਚੱਕ ਭਾਬੀ ਦਾ, ਯਾਰ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ।
ਹੂੰ ਉਹਨੂੰ ਸੁਰਤਾਲ ਦਾ ਪਤਾ ਹੈ, ਕਿਸੇ ਚੀਜ਼ ਦਾ ਨਹੀਂ ਪਤਾ, ਫਿਰ ਵੀ ਉਹ ਕੈਨੇਡਾ ਫੇਰੀ, ਅਮਰੀਕਾ ਫੇਰੀ।
ਐਂ ਸੋਨੂ ਸਿੱਧੂ ਵਾਲੇ ਨੂੰ ਕਿਤੇ ਲੋਕ ਬੁਲਾਉਣ ਨਾ ਲੱਗ ਜਾਣ ਵੀ ਕੈਨੇਡਾ ਆ ਜਾ, ਅਮਰੀਕਾ ਆ ਜਾ।
ਦੱਸੋ, ਬੁਲਾ ਰਹੇ, ਇਟਲੀ ਜਾ ਰਹੇ ਉਹ।
ਨਾ ਉਸਦਾ ਕੋਈ ਸਟਾਈਲ ਹੈ, ਨਾ ਹੀ ਬਹੁਤ ਖੂਬਸੂਰਤ ਹੈ, ਨਾ ਹੀ ਕੋਈ ਪਰਸਨੈਲਿਟੀ ਹੈ, ਪਰ ਲੋਕ ਮਜ਼ਾਕ ਉਡਾ ਰਹੇ ਆ ਉਸਦਾ।
ਹੂੰ ਸਿ ਸੋ ਐਲੀਗੈਂਟ, ਸੋ ਬਿਊਟੀਫੁਲ, ਉਹ ਇੰਨਾ ਕਿ ਹਾਂ, ਲੁਕਿੰਗ ਲਾਈਕ ਅ ਵਾਓ।
ਲੁਕਿੰਗ ਲਾਈਕ ਅ ਬਾਉ।
ਮੁੰਡਾ ਕੀਰਤਨ ਕਰਦਾ ਸੀ, ਜਦੋਂ ਤੱਕ ਉਹ ਕੀਰਤਨ ਕਰਦਾ ਰਿਹਾ ਉਹਦਾ ਘਰ ਵੀ ਨਹੀਂ ਵਸਿਆ, ਤਲਾਕ ਹੋ ਗਿਆ ਤੇ ਉਹਨੂੰ ਆਪਣਾ ਘਰ ਚਲਾਉਣਾ ਔਖਾ ਹੋਇਆ ਪਿਆ ਸੀ ਕੀਰਤਨ ਦੇ ਸਿਰ ਤੇ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹ ਆ ਕੇ ਇੰਸਟਾਗ੍ਰਾਮ ਤੇ ਜਬਲੀਆਂ ਮਾਰਨ ਲੱਗ ਗਿਆ ਤੇ ਉਹਦੀਆਂ ਜਬਲੀਆਂ ਵਾਲੀਆਂ ਜਿਹੜੀਆਂ ਵੀਡੀਓਜ਼ ਹੈ ਉਹ ਪੰਜ ਪੰਜ ਛੇ ਛੇ ਮਿਲੀਅਨ ਚੱਲੀਆਂ।
ਹੂੰ ਬੀਇੰਗ ਅ ਹਿਊਮਨ ਮੈਂ ਉਸਨੂੰ ਕਹਿਣਾ ਕਿ ਯਾਰ ਮੇਰੀ ਹਮਦਰਦੀ ਉਸਦੇ ਨਾਲ ਹੈ, ਪਰ ਉਹ ਸਟਾਰ ਨਹੀਂ ਹੈਗਾ, ਉਹ ਸਿੰਗਰ ਨਹੀਂ ਹੈਗਾ।
ਹੂੰ ਹੂੰ
ਇੱਕ ਸਟੇਜ ਦੇ ਉੱਤੇ ਕਲਾਕਾਰ ਉਹਨੂੰ ਬੁਲਾਉਂਦੇ ਆ, ਉਹਨੂੰ ਮਿਲਦੇ, ਕੁਝ ਲੋਕ ਉਹਦੇ ਨਾਲ ਬਾਉਂਸਰ ਬਣਾ ਕੇ ਲੈ ਕੇ ਜਾਏ ਜਾਂਦੇ।
ਹੂੰ ਤਾਂ ਹੀ ਤਾਂ ਜਿੰਨੇ ਸੀਗੇ ਸਾਰੇ ਇਹ ਚੁੱਪ ਹੋ ਕੇ ਬਹਿ ਗਏ, ਨਹੀਂ ਤਾਂ ਹਰਮਨ ਚੀਮੇ ਦੀ ਕਿਹੜੀ ਆਵਾਜ਼ ਹੈ?
ਹੂੰ ਦੁੱਖ ਇਸ ਗੱਲ ਦਾ ਬੀਇੰਗ ਅ ਹਿਊਮਨ ਕਿ ਲੋਕ ਉਸ ਦਾ ਮਜ਼ਾਕ ਉਡਾ ਰਹੇ ਔਰ ਉਸ ਦੇ ਮਜ਼ਾਕ ਨੂੰ ਵੇਚ ਕੇ ਪੈਸਾ ਇਕੱਠਾ ਕਰਨਾ ਚਾਹੁੰਦੇ।
ਪੈਸਾ।
ਹਾਂ, ਜਾਂ ਤਾਂ ਪੈਸਾ ਉਸ ਬੰਦੇ ਨੂੰ ਦਿਓ, ਪਰ ਉਸ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਉਹ ਤੋਂ ਫੋਨ ਕਰਵਾਇਆ ਜਾਂਦਾ, ਉਹ ਫਿਰ ਫੋਨ ਤੇ ਬੋਲਦਾ, ਗੁੱਸੇ ਦੇ ਵਿੱਚ ਝਿੜਕਦਾ ਬੰਦੇ ਨੂੰ, ਉਹ ਵੀ ਮੈਨੂੰ ਲੱਗਦਾ ਬਨਾਵਟੀਪਨ ਹੈ।
ਹੂੰ ਹੂੰ
ਉਹ ਮਰਸੀਡੀਜ਼ ਦੇ ਵਿੱਚ ਬਿਠਾ ਕੇ ਲਿਆਇਆ ਜਾਂਦਾ, ਬਨਾਵਟੀਪਨ ਹੈ।
ਹੂੰ
ਉਹਦੇ ਨਾਲ ਚਾਰ ਬਾਉਂਸਰ ਲਾਏ ਜਾਂਦੇ ਆ, ਬਨਾਵਟੀਪਨ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਜੇਕਰ ਕੋਈ ਕਹਿੰਦਾ ਕਿ ਤੁਸੀਂ ਗਲਤ ਕਹਿ ਰਹੇ ਹੋ, ਠੀਕ ਕਹਿ ਰਹੇ, ਬੁਲਾਓ ਸੋਨੂ ਸਿੱਧੂ ਵਾਲਿਆਂ ਨੂੰ, ਬੁਲਾ ਲਓ, ਅਸੀਂ ਇੰਟਰਵਿਊ ਕਰਾਂਗੇ, ਜੋ ਹੋਏਗਾ ਅਨਕਟ ਤੁਹਾਡੇ ਸਾਹਮਣੇ ਰੱਖ ਦਾਂਗੇ ਵੀ ਉਹ ਬੰਦਾ ਕਿੰਨਾ ਡਿਜ਼ਰਵਿੰਗ ਹੈ, ਲਾਈਵ ਚਲਾ ਦਾਂਗੇ, ਕਿੰਨਾ ਕੁ ਡਿਜ਼ਰਵਿੰਗ ਹੈ, ਉਸ ਨੂੰ ਡਿਜ਼ਰਵਿੰਗ ਦੇ ਹਿਸਾਬ ਸਿਰ ਉਸ ਨੂੰ ਮਿਲ ਰਿਹਾ ਕਿ ਨਹੀਂ ਮਿਲ ਰਿਹਾ, ਕੌਣ ਲੋਕ ਨੇ ਉਸ ਦੇ ਪਿੱਛੇ ਜਿਹੜੇ ਉਸ ਦਾ ਇਸਤੇਮਾਲ ਕਰਕੇ ਇਸ ਤਰ੍ਹਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ।
ਠੀਕ ਹੈ ਨਹੀਂ? ਹਾਂ ਹਾਂ, ਆਪਾਂ ਲਾਈਵ ਹੀ ਚਲਾ ਦਾਂਗੇ ਪੇਜ ਤੇ, ਲਾਈਵ ਚਲਾ ਦਾਂਗੇ।
ਇਸ ਤਰ੍ਹਾਂ ਨਾ ਕਰੋ। ਅਰਥ ਟੀਵੀ ਪੋਡਕਾਸਟ ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਨੁਰਾਗ ਸ਼ਰਮਾ। ਗੱਲਬਾਤ ਕਰਾਂਗੇ ਅੱਜ ਸੋਸ਼ਲ ਮੀਡੀਆ ਦੀ, ਖਾਸ ਤੌਰ ਤੇ ਸੋਸ਼ਲ ਮੀਡੀਆ ਕਦੋਂ ਘਾਤਕ ਸਾਬਤ ਹੁੰਦਾ ਹੈ ਤੇ ਕਦੋਂ ਬੜਾ ਲਾਭਦਾਇਕ ਸਾਬਤ ਹੁੰਦਾ ਹੈ। ਜਿਹੜੇ ਲੋਕ ਸਹੀ ਪਾਸੇ ਨੂੰ ਸਮਝਦੇ ਆ ਉਹ ਲਾਭਦਾਇਕ ਮੰਨਦੇ ਆ ਤੇ ਜਿਹੜੇ ਇਸ ਦਾ ਦੁਰਉਪਯੋਗ ਕਰਦੇ ਆ ਉਹਨਾਂ ਲਈ ਘਾਤਕ ਸਾਬਤ ਹੁੰਦਾ। ਪਰ ਕਿਤੇ ਨਾ ਕਿਤੇ ਅੱਜ ਦੇ ਵਕਤ ਦੇ ਵਿੱਚ ਇਸ ਸੋਸ਼ਲ ਮੀਡੀਆ ਦਾ ਇਸਤੇਮਾਲ ਬੜੇ ਗਲਤ ਤਰੀਕੇ ਨਾਲ ਕੀਤਾ ਜਾ ਰਿਹਾ ਹੈ।
ਇਸ ਵਿਸ਼ੇ ਦੇ ਉੱਤੇ ਸਾਡੇ ਨਾਲ ਗੱਲਬਾਤ ਕਰਨ ਲਈ ਇਸ ਵਕਤ ਮੌਜੂਦ ਨੇ ਸੀਨੀਅਰ ਪੱਤਰਕਾਰ ਪ੍ਰਵਿੰਦਰ ਸਿੰਘ ਚੱਡਾ ਜੀ। ਬਹੁਤ ਬਹੁਤ ਸਵਾਗਤ ਹੈ ਚੱਡਾ ਸਾਹਿਬ।
Thank you sir, thank you.
ਜਿਸ ਤਰ੍ਹਾਂ ਕਿ ਅੱਜ ਦਾ ਵਿਸ਼ਾ ਹੈ ਕਿ ਸੋਸ਼ਲ ਮੀਡੀਆ ਪਲੇਟਫਾਰਮ ਇੱਕ ਉਹ ਚੀਜ਼ ਬਣ ਚੁੱਕੀ ਹੈ ਕਿ ਅੱਜ ਇੱਕ ਮਿੰਟ ਦੇ ਵਿੱਚ ਕੋਈ ਵੀ ਚੀਜ਼ ਵਾਇਰਲ ਹੋ ਜਾਂਦੀ ਹੈ, ਕੋਈ ਵੀ ਵਿਅਕਤੀ ਵਿਸ਼ੇਸ਼ ਬਣ ਜਾਂਦਾ ਹੈ, ਪਰ ਕਿਤੇ ਨਾ ਕਿਤੇ ਕੁਝ ਲੋਕ ਇਸ ਦਾ ਗਲਤ ਇਸਤੇਮਾਲ ਵੀ ਕਰਦੇ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਫੇਮਸ ਹੋ ਜਾਂਦੇ ਆ ਜਿਨ੍ਹਾਂ ਦੀ ਦੇਣ ਕੋਈ ਨਹੀਂ ਹੁੰਦੀ। ਬੜੇ ਸਾਰੇ ਨਾਮ ਹੈ, ਜੇਕਰ ਮੈਂ ਲੈਣ ਲੱਗਾਂਗਾ ਤਾਂ ਸ਼ਾਇਦ ਬਹੁਤ ਸਮਾਂ ਲੱਗ ਜਾਊਗਾ। ਬੜੇ ਲੋਕ ਜਿਹੜੇ ਆ ਫੇਮਸ ਹੋ ਗਏ ਜਿਨ੍ਹਾਂ ਦਾ ਸਿਰ ਪੈਰ ਹੀ ਕੋਈ ਨਹੀਂ ਸੀ, ਚਲੋ ਢਲ ਵੀ ਗਏ ਫਿਰ ਸਮੇਂ ਦੇ ਨਾਲ। ਪਰ ਇਸ ਤਰ੍ਹਾਂ ਦੋ ਮਿੰਟ 'ਚ ਕਿਸੇ ਨੂੰ ਫੇਮਸ ਦੇ ਕਰ ਦੇਣਾ ਤੇ ਕੁਝ ਲੋਕਾਂ ਵੱਲੋਂ ਫਿਰ ਉਹਨਾਂ ਦਾ ਮਜ਼ਾਕ ਉਡਾਉਣਾ, ਉਹਨਾਂ ਦੀ ਵੀਡੀਓ ਬਣਾ ਬਣਾ ਕੇ ਪਾਣੀਆਂ, ਲੋਕਾਂ ਦੇ ਵਿੱਚ ਇੱਕ ਅਲੱਗ ਚੀਜ਼ ਦਾ ਨਾ ਮਾਹੌਲ ਬਣ ਰਿਹਾ ਕਿ ਲੋਕ ਐਵੇਂ ਝੱਲੀਆਂ ਮਾਰ ਕੇ ਸੋਚਦੇ ਆ ਵੀ ਅਸੀਂ ਵੀ ਫੇਮਸ ਹੋ ਜਾਈਏ। ਮੈਂ ਗੱਲ ਕਰ ਰਿਹਾ ਹੁਣ ਅੱਜ ਕੱਲ੍ਹ ਇੱਕ ਲੜਕਾ ਹੈ ਸੋਨੂ ਸਿੱਤੋ ਵਾਲਾ, ਲੋਕ ਉਸ ਦੀਆਂ ਬੜੀਆਂ ਵੀਡੀਓ ਪਾ ਰਹੇ ਨੇ, ਉਹ ਵਿਚਾਰੇ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਉਸ ਦਾ ਮਜ਼ਾਕ ਉਡਾਇਆ ਜਾ ਰਿਹਾ।
ਸ਼ਰਮਾ ਜੀ, ਸਾਰਾ ਦਾ ਸਾਰਾ ਜਿਹੜਾ ਕ੍ਰੀਏਟਰ ਨੇ ਜਿਹੜੇ, ਇਹਦੇ ਪਿੱਛੇ ਕੌਣ ਹੈ ਅਸਲ 'ਚ?
ਹੂੰ
ਸੋਨੂ, ਹਾਲਾਂਕਿ ਕਈ ਐਸੇ ਨੇ ਜਿਹੜੇ ਆਪ ਕ੍ਰੀਏਟ ਕਰਕੇ ਪਾਉਂਦੇ ਨੇ, ਪਰ ਜੇ ਮੈਂ ਸੋਨੂ ਦੀ ਇਕੱਲੇ ਦੀ ਗੱਲ ਕਰਨਾ, ਸਿੱਤੂ ਵਾਲੇ ਦੀ, ਜੇ ਤੁਸੀਂ ਉਹਦੀਆਂ ਇੰਟਰਵਿਊਆਂ ਦੇਖੋ ਜਾਂ ਤੁਸੀਂ ਇਹਦੀ ਵੀਡੀਓ ਵੇਖੋ, ਕੋਈ ਵੀ ਵੀਡੀਓ ਵੇਖੋ, ਕਿਉਂਕਿ ਮੈਂ ਉਹਦੇ ਬਾਰੇ ਥੋੜਾ ਬਹੁਤ ਉਹਦੇ ਪਿੰਡੋਂ ਵੀ ਪਤਾ ਕੀਤਾ, ਮੁੰਡਿਆਂ ਤੋਂ, ਉਹਦੇ ਆਸ-ਪਾਸ ਦੇ ਇਲਾਕੇ ਚੋਂ ਪਤਾ ਕੀਤਾ, ਤਾਂ ਸਾਰਿਆਂ ਦਾ ਹੀ ਕਹਿਣਾ ਸੀ ਯਾਰ ਉਹਨੂੰ ਵਿਚਾਰੇ ਨੂੰ, ਭੋਲੇ ਨੂੰ ਕੁਝ ਨਹੀਂ ਪਤਾ।
ਹੂੰ ਮੈਂ ਵੀ ਇਸ ਗੱਲ ਤੇ ਚਰਚਾ ਕੀਤੀ, ਨਹੀਂ ਤਾਂ ਫੇਮਸ ਤਾਂ ਬੜੇ ਹੋਏ ਆ, ਨੀਟੂ ਸ਼ਟਰਾਂ ਵਾਲਾ ਫੇਮਸ ਹੋ ਗਿਆ, ਸ਼ਕਤੀਮਾਨ, ਹਰਮਨ ਚੀਮਾ ਹੋ ਗਿਆ, ਹੋਰ ਬੜੇ ਸਾਰੇ ਲੜਕੀਆਂ, ਇੱਕ ਉਹ ਫੇਮਸ ਹੋਇਆ ਸੀ ਮੁੱਖ ਮੰਤਰੀ, ਮਤਲਬ ਸਾਰੇ ਗੁੰਮ ਵੀ ਹੋ ਗਏ ਕਿਉਂਕਿ ਸੋਸ਼ਲ ਮੀਡੀਆ ਚੜਾਈ ਕੁਝ ਦੇਰ ਦੀ ਹੁੰਦੀ ਹੈ।
ਹੂੰ ਹਰਮਨ ਚੀਮਾ ਹੋ ਗਿਆ। ਹੂੰ ਹੂੰ ਪ੍ਰਧਾਨ ਮੰਤਰੀ, ਮੁੱਖ ਮੰਤਰੀ ਸਾਰੇ ਹੀ ਆਏ।
ਸਾਰੇ ਮਤਲਬ ਉਹ ਫੇਮਸ ਹੋਏ ਤੇ ਡਾਊਨ ਵੀ ਹੋ ਗਏ।
ਹੂੰ
ਪਰ ਮੈਂ ਇੱਥੇ ਗੱਲ ਕਹਿਣਾ ਚਾਹੁੰਦਾ, ਜਿਸ ਵਿਸ਼ੇ ਦੇ ਉੱਤੇ ਅਸੀਂ ਸਪੈਸ਼ਲ ਤੌਰ ਤੇ ਬੈਠੇ ਆ, ਕਿ ਉਸ ਬੰਦੇ ਨੂੰ ਪਤਾ ਹੀ ਨਹੀਂ ਕਿ ਲੋਕ ਉਸ ਦਾ ਮਜ਼ਾਕ ਉਡਾ ਰਹੇ ਆ।
ਜੀ ਹੂੰ
ਹਾਲਾਂਕਿ ਵੱਡੇ ਵੱਡੇ ਸਿੰਗਰ ਵੀ ਉਸ ਬਾਬਤ ਗੱਲ ਕਰ ਰਹੇ ਆ, ਕਈ ਵਾਰ ਉਹ ਪਹੁੰਚਿਆ ਹੁੰਦਾ ਉਹਨੂੰ ਨਾ ਉਸ ਦੀ ਆਵਾਜ਼ ਹੈ ਵਿਚਾਰੇ ਦੀ, ਨਾ ਉਸ ਦਾ ਕੋਈ ਸਟਾਈਲ ਹੈ, ਨਾ ਹੀ ਬਹੁਤ ਖੂਬਸੂਰਤ ਹੈ, ਨਾ ਹੀ ਕੋਈ ਪਰਸਨੈਲਿਟੀ ਹੈ, ਪਰ ਲੋਕ ਮਜ਼ਾਕ ਉਡਾ ਰਹੇ ਆ ਉਸ ਬੰਦੇ ਦਾ।
ਹੂੰ ਹੂੰ ਸਿ ਸ਼ਰਮਾ ਜੀ, ਸਿੱਧਾ ਦਾ ਸਿੱਧਾ ਪੈਸੇ ਕਮਾਉਣ ਦਾ ਤਰੀਕਾ।
ਉਸ ਨੂੰ ਤਾਂ ਨਹੀਂ ਮਿਲ ਰਹੇ।
ਉਹਨੂੰ ਨਹੀਂ ਮਿਲ ਰਹੇ, ਉਹਦੇ ਜਿਹੜੇ ਪਿੱਛੇ ਕ੍ਰੀਏਟਰ ਬੈਠੇ ਨੇ, ਜਿਹੜੇ ਉਹਦੀਆਂ ਵੀਡੀਓ ਬਣਵਾਉਂਦੇ ਨੇ, ਅਲੱਗ-ਅਲੱਗ ਦੋ ਤਿੰਨ ਸੋਸ਼ਲ ਮੀਡੀਆ ਪਲੇਟਫਾਰਮ ਬਣਾਏ ਹੋਏ ਨੇ ਉਹਨਾਂ ਨੇ, ਪ੍ਰਾਈਵੇਟ ਕੀਤੇ ਹੋਏ ਨੇ।
ਹੂੰ
ਉਹਦੀ ਕੋਈ ਵੀਡੀਓ ਉਸ ਪਲੇਟਫਾਰਮ ਤੋਂ ਚੱਕ ਨਹੀਂ ਸਕਦਾ। ਉਹਦੀ ਵੀਡੀਓ ਦਾ ਜਿੰਨਾ ਰੈਵਨਿਊ ਹੈ ਸਿਰਫ ਉਸੇ ਪਲੇਟਫਾਰਮ ਨੂੰ ਆਉਣਾ ਹੈ, ਠੀਕ ਹੈ ਨਾ ਜੀ? ਉਹ ਸਿਰਫ ਬਿਜ਼ਨਸ ਦੇ ਲਈ ਉਸ ਮੁੰਡੇ ਦਾ ਇਸਤੇਮਾਲ ਹੋ ਰਿਹਾ।
ਉਹਦਾ ਮਜ਼ਾਕ ਉਡਾਇਆ ਜਾਂਦਾ, ਬੁਰਾ ਤਾਂ ਲੱਗਦਾ। ਦੇਖੋ, ਇੱਕ ਟੀਵੀ ਐਂਕਰ ਵੀ ਉਸਦੀ ਸੋਸ਼ਲ ਮੀਡੀਆ ਦਾ ਹੀ ਪਲੇਟਫਾਰਮ ਸੀ, ਉਸਦੀ ਇੰਟਰਵਿਊ ਕਰ ਰਹੀ ਹੈ, ਉਸ ਨੂੰ ਕਹਿੰਦੀ ਕਿ ਕਰਨ ਔਜਲੇ ਦਾ ਕੋਈ ਗਾਣਾ ਸੁਣਾਓ।
ਹੂੰ
ਉਹ ਵਿਚਾਰਾ ਗਾਣਾ ਪਤਾ ਨਹੀਂ ਕਿਹੜਾ ਗਾ ਰਿਹਾ, ਕਰਨ ਔਜਲੇ ਦਾ ਉਸ ਗਾਣੇ ਦੇ ਨਾਲ ਤਾਲੁਕਾਤ ਹੀ ਨਹੀਂ ਹੈਗਾ।
ਹੂੰ ਇੱਕ ਤੁਸੀਂ ਦੇਖਿਆ, ਇੱਕ ਹੋਰ ਉਹਦੀ ਇੰਟਰਵਿਊ ਦੇ ਵਿੱਚ ਉਹਦੇ ਪਰਿਵਾਰ ਬਾਰੇ ਪੁੱਛਿਆ ਜਾ ਰਿਹਾ, ਉਹ ਦੱਸ ਰਿਹਾ ਹਾਂਜੀ ਮੇਰੀ ਮਾਤਾ ਜੀ ਐਵੇਂ ਕਰਦੇ ਸੀ, ਮੇਰੇ ਪਿਤਾ ਜੀ ਐਵੇਂ ਸੀਗੇ, ਸਾਡੇ ਘਰ ਫਿਰ ਐਵੇਂ ਇੰਸੀਡੈਂਟ ਹੋ ਗਿਆ।
ਹੂੰ
ਫਿਰ ਉਹਨੂੰ ਪੁੱਛ ਰਹੀ ਹੈ ਉਹ ਕੁੜੀ, ਅੱਛਾ ਜਦੋਂ ਤੁਹਾਡੇ ਘਰ ਉਹ ਇੰਸੀਡੈਂਟ ਹੋਇਆ, ਜਦੋਂ ਤੁਸੀਂ ਮਤਲਬ ਕਿੱਥੇ ਸੀਗੇ ਤੁਸੀਂ? ਕਹਿੰਦਾ ਜੀ ਮੈਂ ਤਾਂ ਨਾ ਜੀ ਉੱਥੇ ਬਾਹਰ ਕੀ ਕਹਿੰਦੇ ਆਪਾਂ ਜਿਹੜਾ ਪਿੰਡ ਦੇ ਬਾਹਰ ਉਹ ਲੱਗਿਆ ਹੁੰਦਾ ਢੇਰ ਕੂੜੇ ਦਾ, ਰੂੜੀ ਤੇ ਮੈਂ ਰੂੜੀ ਤੇ ਬੈਠਾ ਸੀਗਾ ਜੀ, ਫਿਰ ਮੈਂ ਰੂੜੀ ਤੋਂ ਆਇਆ ਜੀ।
ਸੱਥ, ਅੱਛਾ ਰੂੜੀ,
ਕਿਹੜੀਆਂ ਗੱਲਾਂ
ਮਤਲਬ ਬਾਏ ਹਾਰਟ ਚੀਜ਼ਾਂ। ਹੁਣ ਮਾਸਟਰ ਸਲੀਮ ਹੈ, ਦੇਖੋ ਮਾਸਟਰ ਸਲੀਮ ਗਾਇਕੀ ਦੇ ਵਿੱਚ ਉਹ ਨਾਮ ਹੈ ਜਿਸ ਦੇ ਨੇੜੇ ਤੇੜੇ ਪਹੁੰਚਣਾ ਵੀ ਬੜਾ ਮੁਸ਼ਕਲ ਹੈ।
ਹੂੰ
ਬੜਾ ਉਮਦਾ ਕਿਸਮ ਦਾ ਕਲਾਕਾਰ ਮਾਸਟਰ ਸਲੀਮ ਹੈ, ਉਹਨੂੰ ਵੀ ਉਸ ਬੰਦੇ ਦੀ ਤਾਰੀਫ ਕਰਨੀ ਪਈ।
ਬਹੁਤ ਬਹੁਤ ਜ਼ਿਆਦਾ ਕਲਾਕਾਰ ਜੀ।
ਉੱਪਰਲੇ ਮਨੋਂ ਹੀ ਕਿਹਾ ਉਹਨੇ ਕਿ ਬਹੁਤ ਵਧੀਆ ਮੇਰਾ ਭਰਾ ਛੋਟਾ।
ਹੂੰ ਹੂੰ ਬਿਲਕੁਲ।
ਦੇਖੋ ਭਰਾ ਛੋਟਾ ਹੋ ਸਕਦਾ, ਮੈਂ ਵੀ ਕਹਿੰਦਾ ਸਿੱਤੂ ਵਾਲਾ ਮੇਰਾ ਵੀ ਭਰਾ ਹੈ ਛੋਟਾ, ਬੀਇੰਗ ਏ ਹਿਊਮਨ ਮੈਂ ਉਸਨੂੰ ਕਹਿੰਦਾ ਕਿ ਯਾਰ ਮੇਰੀ ਹਮਦਰਦੀ ਉਸਦੇ ਨਾਲ ਹੈ, ਪਰ ਉਹ ਸਟਾਰ ਨਹੀਂ ਹੈਗਾ, ਉਹ ਸਿੰਗਰ ਨਹੀਂ ਹੈਗਾ।
ਹੂੰ ਹੂੰ
ਇੱਕ ਸਟੇਜ ਦੇ ਉੱਤੇ ਕਲਾਕਾਰ ਉਹਨੂੰ ਬੁਲਾਉਂਦੇ ਆ, ਉਹਨੂੰ ਮਿਲਦੇ, ਕੁਝ ਲੋਕ ਉਹਦੇ ਨਾਲ ਬਾਊਂਸਰ ਬਣਾ ਕੇ ਲੈ ਕੇ ਜਾਏ ਜਾਂਦੇ ਆ।
ਹੂੰ ਉਹ ਸਾਰਾ ਕ੍ਰੀਏਟ ਕੀਤਾ ਜਾਂਦਾ ਹੈ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਨਾ ਜਦੋਂ ਦਾ, ਹਾਲਾਂਕਿ ਹੁਣ ਤਾਂ ਚਲੋ ਫੇਸਬੁੱਕ ਨੇ ਨਾ ਬੰਦ ਕਰਤੇ ਪੈਸੇ ਦੇਣੇ, ਬੜੇ ਘੱਟ ਕਰਤੇ, ਬੰਦ ਨਹੀਂ ਕਰਤੇ, ਘੱਟ ਕਰਤੇ, ਤਾਂ ਹੀ ਤਾਂ ਜਿੰਨੇ ਸੀਗੇ ਸਾਰੇ ਇਹ ਚੁੱਪ ਹੋ ਕੇ ਬਹਿ ਗਏ।
ਹੂੰ
ਨਹੀਂ ਤਾਂ ਹਰਮਨ ਚੀਮੇ ਦੀ ਕਿਹੜੀ ਆਵਾਜ਼ ਹੈ?
ਹੂੰ ਹੂੰ
ਹਰਮਨ ਚੀਮੇ ਨੂੰ ਗਾਉਣਾ ਆਉਂਦਾ, ਉਹਨੂੰ ਸੁਰਤਾਲ ਦਾ ਪਤਾ ਹੈ, ਕਿਸੇ ਚੀਜ਼ ਦਾ ਨਹੀਂ ਪਤਾ, ਫਿਰ ਵੀ ਉਹ ਕੈਨੇਡਾ ਫੇਰੀ, ਅਮਰੀਕਾ ਫੇਰੀ।
ਐਂ ਸੋਨੂ ਸਿੱਧੂ ਵਾਲੇ ਨੂੰ ਕਿਤੇ ਲੋਕ ਬੁਲਾਉਣ ਨਾ ਲੱਗ ਜਾਣ ਵੀ ਕੈਨੇਡਾ ਆ ਜਾ, ਅਮਰੀਕਾ ਆ ਜਾ।
ਦੱਸੋ, ਬੁਲਾ ਰਹੇ, ਇਟਲੀ ਜਾ ਰਿਹਾ ਹੁਣ,
ਕਮਾਲ ਹੈ ਦੇਖੋ ਹੈਂ।
ਇਟਲੀ ਜਾ ਰਿਹਾ, ਇਟਲੀ ਸ਼ੋਅ ਹੈ ਉਹਦਾ ਅੱਗੇ।
ਕਿਵੇਂ ਮਿਆਰ ਕੀ ਰਹੂਗਾ ਸਿੰਗਿੰਗ ਦਾ? ਇੱਕ ਸਿੰਗਿੰਗ ਇੱਕ ਐਸਾ ਵਰਦਾਨ ਹੈ, ਜਾਂ ਤਾਂ ਮਾਂ ਸਰਸਵਤੀ ਦਿੰਦੀ ਹੈ ਜਾਂ ਤੁਹਾਡੇ ਅੰਦਰ ਰਿਆਜ਼ ਦੀ ਇੰਨੀ ਭਾਵਨਾ ਹੋਵੇ, ਤੁਸੀਂ ਰਿਆਜ਼ ਕਰ ਕਰਕੇ, ਅਧਿਐਨ ਕਰ ਕਰਕੇ, ਮਿਊਜ਼ਿਕ ਸਿੱਖ ਸਿੱਖ ਕੇ ਤਾਂ ਕਿਤੇ ਤੁਸੀਂ ਆਪਣੇ ਆਪ ਨੂੰ ਸਿੰਗਰ ਕਹਾ ਸਕਦੇ ਹੋ।
ਜੀ।
ਸਾਡੇ ਤਾਂ ਪੰਜਾਬ ਦੇ ਵਿੱਚ ਐਡੀ ਪਟਿਆਲਾ ਘਰਾਣਾ ਤੁਸੀਂ ਲਾ ਲਓ, ਐਡੀ ਵੱਡੀ ਮਤਲਬ ਦੇਣ ਹੈ ਸਿੰਗਿੰਗ ਦੀ।
ਹੂੰ
ਸਿੰਗਿੰਗ ਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ? ਤੁਸੀਂ ਕਿਹਾ ਕਿ ਪੈਸੇ ਕਮਾਉਣ ਵਾਸਤੇ, ਮਤਲਬ ਪੈਸੇ ਕਮਾਉਣ ਵਾਸਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਹੂੰ
ਮੈਂ ਬੇਨਤੀ ਸਿੰਗਰਾਂ ਨੂੰ ਵੀ ਕਰੂੰਗਾ ਕਿ ਤੁਸੀਂ ਘੱਟੋ ਘੱਟ ਤੁਸੀਂ ਨਾ ਇਹਨੂੰ ਨਾਮ,
ਭਾਜੀ ਐਨੇ ਮੇਰੀ ਗੱਲ ਸੁਣੋ, ਐਡੇ ਵੱਡੇ ਵੱਡੇ ਸਿੰਗਰ ਹੈ ਪੰਜਾਬ 'ਚ, ਦਲਜੀਤ ਬਹੁਤ ਵੱਡਾ ਨਾਮ ਦੁਨੀਆ 'ਚ ਨਾਮ, ਮੂਸੇ ਵਾਲਾ ਚਲੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ, ਕਿੱਡਾ ਵੱਡਾ ਨਾਮ ਅੱਜ ਵੀ ਮਤਲਬ ਰਹਿੰਦੀ ਦੁਨੀਆ ਤੱਕ ਮੇਰੇ ਹਿਸਾਬ ਨਾਲ ਜਦੋਂ ਤੱਕ ਇਹ ਪੰਜਾਬੀ ਜਿਉਂਦੇ ਰਹਿਣਗੇ, ਇੱਕ ਚਮਕੀਲਾ ਸਾਹਿਬ, ਇੱਕ ਮੂਸੇ ਵਾਲਾ, ਇਹ ਕਦੇ ਨਹੀਂ ਮਰਦੇ।
ਹਾਂ ਦੁਨੀਆ 'ਚ ਨਾਮ ਕੀਤਾ ਹੈ ਦਲਜੀਤ ਦੋਸਾਂਝ ਨੇ, ਨਾਮ ਅੱਜ ਵੀ ਬਿਲਬੋਰਡ ਤੇ ਵੱਜਦਾ। ਹੂੰ ਹੂੰ ਜੀ ਬਿਲਕੁਲ ਕਿਹਾ, ਠੀਕ ਠੀਕ ਹੈ ਤੁਸੀਂ।
ਪਰ ਜਿਹੜੇ ਇਸ ਟਾਈਮ ਮੌਜੂਦ ਨੇ ਗਾਇਕ, ਜਿਵੇਂ ਮਾਸਟਰ ਸਲੀਮ ਨੇ ਗੱਲ ਤੁਸੀਂ ਕਹਿ ਰਹੇ ਸੀ ਕੀਤੀ ਵੀ ਮੇਰਾ ਛੋਟਾ ਭਰਾ ਹੈ ਸਿੱਧੂ ਵਾਲਾ, ਠੀਕ ਹੈ, ਮਾਸਟਰ ਸਲੀਮ ਨੂੰ ਤਾਰੀਫ ਕਰਨੀ ਚਾਹੀਦੀ ਸੀ ਐਜ਼ ਅ ਕਮੇਡੀਅਨ ਕਰਨ, ਜੇ ਉਹਨੇ ਆਣਾ ਹੀ ਹੈ ਨਾ ਫੀਲਡ 'ਚ, ਸੋਨੂ ਸਿੱਧੂ ਵਾਲੇ ਨੇ ਜੇ ਫੀਲਡ 'ਚ ਆਉਣਾ ਹੀ ਹੈ ਐਜ਼ ਅ ਕਮੇਡੀਅਨ ਆਵੇ।
ਹੂੰ ਕਾਮੇਡੀ ਵੀ ਨਹੀਂ ਕਰ ਸਕਦਾ, ਦੇਖੋ ਖੇੜਾ ਸਾਹਿਬ, ਕਾਮੇਡੀ ਵੀ ਨਹੀਂ ਕਰ ਸਕਦਾ। ਮੈਂ ਉਹਦੀ ਇੱਕ ਵੀਡੀਓ ਦੇਖ ਰਿਹਾ ਸੀ, ਉਹ ਕਿਸੇ ਨੂੰ ਫੋਨ ਤੇ ਬੋਲਾ, ਓਏ ਤੁਸੀਂ ਮੈਨੂੰ ਫੋਨ ਕਰਦੇ ਹੋ, ਮਤਲਬ ਉਸ ਬੰਦੇ ਨੂੰ ਵਿਚਾਰੇ ਨੂੰ ਬੋਲਣ ਦਾ ਨਹੀਂ ਪਤਾ, ਉਹ ਸਿੱਧਰਾ ਵੀ ਹੋ ਸਕਦਾ ਸ਼ਾਇਦ।
ਹਾਂ, ਉਹ ਮਤਲਬ ਉਹਦਾ ਉਹਦੇ ਨਾਲ ਉਹ ਪਿੰਡ ਦੇ ਵਿੱਚ ਉਹ ਜਿਹੜਾ ਉਹਦਾ ਪੁਰਾਣਾ ਵੈਰ ਸੀ ਨਾ ਜਿਨ੍ਹਾਂ ਨਾਲ, ਕਹਿੰਦਾ ਮੇਰਾ ਪਿੰਡ 'ਚ ਵੈਰ ਰਿਹਾ ਜੀ ਕਿਸੇ ਨਾਲ, ਉਹ ਯਾਰ ਮਤਲਬ ਅੱਗੇ ਜਿਹੜੀ ਇੰਟਰਵਿਊ ਕਰ ਰਹੀ ਹੈ ਕੁੜੀ, ਉਹਨੂੰ ਵੀ ਨਹੀਂ ਸਮਝ ਆ ਰਿਹਾ ਮੈਂ ਕੀ ਗੱਲ ਇਸ ਤੋਂ ਇਹ ਗੱਲ ਕੀ ਕਹਿ ਰਿਹਾ ਤੇ ਮੈਂ ਅੱਗੋਂ ਕੀ ਜਵਾਬ ਦੇਣਾ।
ਕਿਉਂਕਿ ਮੈਂ ਇੱਥੇ ਕਹਿਣਾ ਜੀ, ਤੁਸੀਂ ਤੁਸੀਂ ਮੈਂ ਕਹਿੰਦਾ ਜੀ ਜਿਹੜਾ ਇਹ ਮੁੰਡਾ ਸਿੱਧੂ ਹੈ, ਇਹਨੂੰ ਇੱਥੇ ਬੁਲਾਓ, ਅਸੀਂ ਇੰਟਰਵਿਊ ਕਰਦੇ ਹਾਂ ਉਹਦੀ, ਬਿਲਕੁਲ ਜੈਨੂਅਨ, ਬਿਨਾਂ ਬਣਾਵਟੀ ਇੰਟਰਵਿਊ ਕਰਾਂਗੇ ਕਿ ਕੀ ਉਸ ਦੇ ਅੰਦਰ ਕੀ ਹੈ।
ਵਿਊਆਂ ਦੀ ਦੌੜ ਲੱਗੀ ਹੋਈ ਹੈ। ਹੂੰ ਹੂੰ ਬਿਲਕੁਲ ਬਿਲਕੁਲ
ਜੇਕਰ ਉਸ 'ਚ ਕਲਾ ਕੋਈ ਕਲਾਕਾਰੀ ਹੈ ਤੇ ਲੋਕਾਂ ਦੇ ਸਾਹਮਣੇ ਆਵੇ।
ਹੂੰ ਸਾਹਮਣੇ ਆ ਜਾਓ,
ਪਰ ਦੁੱਖ ਇਸ ਗੱਲ ਦਾ, ਬੀਇੰਗ ਅ ਹਿਊਮਨ, ਕਿ ਲੋਕ ਉਸ ਦਾ ਮਜ਼ਾਕ ਉਡਾ ਰਹੇ ਔਰ ਉਸ ਦੇ ਮਜ਼ਾਕ ਨੂੰ ਵੇਚ ਕੇ ਪੈਸਾ ਇਕੱਠਾ ਕਰਨਾ ਚਾਹੁੰਦੇ।
ਪੈਸਾ
ਹਾਂ, ਜਾਂ ਤਾਂ ਪੈਸਾ ਉਸ ਬੰਦੇ ਨੂੰ ਦਿਓ।
ਹੂੰ
ਦੇਖੋ, ਜੋਕਰ ਹੁੰਦਾ ਕੋਈ ਬੰਦਾ, ਉਹ ਆਪਣੇ ਆਪ ਦੇ ਉੱਤੇ ਲੋਕਾਂ ਨੂੰ ਹਸਾ ਕੇ ਪੈਸਾ ਕਮਾਉਂਦਾ, ਉਸ ਤੇ ਉਹਦਾ ਹੱਕ ਹੈ।
ਪੈਸਾ ਕਮਾਉਂਦਾ।
ਕਮੇਡੀ ਕਲਾਕਾਰ ਬਹੁਤ ਮਹਾਨ ਨੇ ਸਾਡੇ ਇੱਥੇ, ਬਹੁਤ ਵੱਡੇ ਵੱਡੇ ਕਮੇਡੀ ਕਲਾਕਾਰ ਹੋਏ ਆ, ਆਏ ਭੋਟੂ ਸ਼ਾਹ ਵਰਗੇ, ਜਸਵੰਤ ਸਿੰਘ ਰਾਠੌਰ ਵਰਗੇ, ਹੋਰ ਬਹੁਤ ਸਾਰੇ, ਮਿਹਰ ਮਿੱਤਲ, ਹੋਰ ਏਡੇ ਸਾਰੇ ਕਲਾਕਾਰ ਹੋਏ ਉਹਨਾਂ 'ਚ, ਪਰ ਸੈਂਸ ਤਾਂ ਸੀ, ਸਕਰੀਨ ਤੇ ਕਲਾਕਾਰ ਸੀ, ਸਕਰੀਨ ਤੇ ਕਮੇਡੀਅਨ ਸੀ।
ਹੂੰ ਬਿਲਕੁਲ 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 ਹੂੰ ਮਿਹਰ ਮਿੱਤਲ ਪੰਜਾਬ।
ਵੈਸੇ ਬੜਾ ਸੰਜੀਦਾ ਹੈ।
ਹੂੰ ਬਿਲਕੁਲ ਬਿਲਕੁਲ ਹੂੰ ਹੂੰ
ਮਿਹਰ ਮਿੱਤਲ ਸਾਹਿਬ ਨੂੰ ਮਿਲਿਆ ਮੈਂ, ਬੜੇ ਵਧੀਆ ਇਨਸਾਨ ਵੀ ਸੀ ਭੋਟੂ ਸ਼ਾਹ ਜੀ। ਮੈਂ ਨਾਲ ਉਹਨਾਂ ਦੇ ਕੰਮ ਵੀ ਕੀਤਾ। ਭੋਟੂ ਸ਼ਾਹ ਦੀ ਬਹੁਤ ਅੱਛੀ ਨੌਲੇਜ।
ਆ ਰਾਠੌਰ ਸਾਹਿਬ ਹੁਣ ਆਪਣੇ ਕੋਲ ਆਏ ਰਹੇ ਹੈ ਤੇ ਸਕਰੀਨ ਤੇ ਹੋਰ ਚੀਜ਼ ਹੈ ਤੇ ਆਪਣੇ ਨਾਲ ਜਦੋਂ ਗੱਲਾਂ ਬਾਤਾਂ ਕਰਦੇ ਹੋ ਹੋਰ ਚੀਜ਼ ਹੈ।
ਜਸਵੰਤ, ਹਾਂ, ਹੁਣ ਪਿੱਛੇ ਜੋ ਸੇਵਾ ਵੀ ਕਰ ਰਹੇ ਸੀ, ਮਤਲਬ ਲੋਕਾਂ ਨੂੰ ਇੱਕ ਮੈਸੇਜ ਵੀ ਦਿੰਦੇ ਆ। ਇਸ ਤਰ੍ਹਾਂ ਕਿਸੇ ਨੂੰ ਉੱਲ ਜਲੁੱਲ ਫਜ਼ੂਲ ਦਾ ਤਰੀਕਾ ਕਰਕੇ
ਤੁਸੀਂ ਚਲੋ ਗੱਲਾਂ ਬਾਤਾਂ ਆਪਣੇ ਚੱਲ ਰਹੀ ਹੈ, ਤੁਸੀਂ ਦੇਖਿਆ ਨੀਟੂ ਸ਼ਟਰਾਂ ਵਾਲੇ ਦਾ ਹਾਲ ਵੋਟਾਂ ਹਾਰਨ ਤੋਂ ਬਾਅਦ?
ਕੀ ਭਾਜੀ, ਦੇਖੋ, ਠੀਕ ਹੈ, ਇਲੈਕਸ਼ਨ ਲੜਨਾ ਹਰੇਕ ਦਾ ਅਧਿਕਾਰ ਹੈ, ਲੜ ਸਕਦੇ ਹੋ ਤੁਸੀਂ, ਪਰ ਉਹਨੂੰ ਇੰਨਾ ਇੰਨਾ
ਮੈਂ ਕਹਿੰਦਾ ਡੈਮੋਕ੍ਰੇਸੀ ਡੈਮੋਕ੍ਰੇਸੀ ਦਾ ਹੱਕ ਹੈ ਜੀ, ਆਪਾਂ ਇਲੈਕਸ਼ਨ ਲੜ ਸਕਦੇ ਹਾਂ, ਪਰ ਯਾਰ ਇੱਕ ਵਾਰ ਲੜਨਾ, ਦੋ ਵਾਰ ਲੜਨਾ, ਮਤਲਬ ਲੋਕਾਂ ਨੂੰ ਵੀ ਚਾਹੀਦਾ ਯਾਰ ਵੀ ਜੇ ਉਹ ਤੁਹਾਡੇ ਕੋਲ ਵੋਟ ਮੰਗਣ ਆਉਂਦਾ, ਉਹਨੂੰ ਪੁੱਛੋ ਤਾਂ ਸੀ ਭਾਈ ਤੂੰ ਕਰਨਾ ਕੀ ਹੈ।
ਹੂੰ ਨੰਨਾ ਸ਼ਟਰਾਂ ਵਾਲਾ ਇੱਕ ਖੜਾ ਹੋਇਆ ਰਾਜਪੁਰੇ ਤੋਂ, ਮੈਂ ਇੰਟਰਵਿਊ ਕੀਤੀ ਉਸ ਬੰਦੇ ਦੀ, ਉਹਦੇ ਮੈਂ ਵਿਚਾਰ ਸੁਣੇ। ਦੇਖੋ, ਚਾਹੇ ਉਹ ਬੰਦੇ ਦਾ ਕੱਦ ਛੋਟਾ ਸੀ, ਹਾਈਟ ਘੱਟ ਸੀ ਮਤਲਬ, ਤੇ ਉਦਾਂ ਛੋਟਾ ਚਾਹ ਦਾ ਉਹ ਕੰਮ ਕਰਦਾ ਸੀ ਮਤਲਬ, ਪਰ ਉਹਦੀ ਸੋਚ ਤਾਂ ਸੀ ਨਾ, ਉਸਨੇ ਕੁਝ ਸ਼ਬਦ ਤਾਂ ਕਹੇ ਜਿਹੜੇ ਇੱਕ ਰਾਜਨੀਤੀ ਦੇ ਵਿੱਚ ਆਉਣ ਵਾਲਾ ਬੰਦਾ ਕਹਿ ਸਕਦਾ ਸੀ।
ਹੂੰ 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 ਹੂੰ
ਇੰਟਰਵਿਊ ਕੀਤੀ, ਸਾਨੂੰ ਠੀਕ ਲੱਗਿਆ ਸੀ, ਕਹਿੰਦੇ ਆ ਵੀ ਅਜਿਹੇ ਬੰਦੇ ਨੂੰ ਸਪੋਰਟ ਵੀ ਹੋਣੀ ਚਾਹੀਦੀ ਹੈ। ਪਰ ਜਿਸ ਬੰਦੇ ਨੂੰ ਪਤਾ ਹੀ ਕੁਝ ਨਹੀਂ, ਆਪਾਂ ਉਸ ਨੂੰ ਐਵੇਂ ਦਿਨੇ ਦਿਨੇ ਚੱਕ ਕੇ ਸਟਾਰ ਬਣਾ ਦਈਏ, ਠੀਕ ਹੈ, ਫਿਰ ਉਹਦੇ ਨਾਂ ਤੇ ਆਪਾਂ ਪੈਸਾ ਇਕੱਠਾ ਕਰਨ ਲੱਗ ਜਾਈਏ, ਇਹ ਕਿੰਨੀ ਕੁ ਵਧੀਆ ਗੱਲ ਹੈ? ਇੱਥੇ ਮਿਸਯੂਜ਼ ਹੁੰਦਾ।
ਇੱਕ ਨਾ ਇੱਕ ਸੋਸ਼ਲ ਮੀਡੀਆ ਤੁਸੀਂ ਕਹਿ ਰਹੇ ਹੋ ਸਟਾਰ ਬਣਨ ਦੀ ਗੱਲ, ਇੱਕ ਉਹ ਦੇਖੀ ਸੀਗੀ ਜਿਹੜੀ ਭਾਬੀ ਉਹ ਬੜੇ ਪਾਓ ਵਾਲੀ, ਨਾ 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 ਬੜੇ ਪਾਓ ਵਾਲੀ ਭਾਬੀ ਜੀ ਦਿੱਲੀ ਵਾਲੇ।
ਚੁੰਮੇ ਵਾਲੀ ਵੀ ਸੀ। ਨਹੀਂ, ਉਹ ਭਾਬੀ ਨਹੀਂ ਹੈ, ਲੜਕੀ ਬੜੇ ਪਾਉ ਵਾਲੀ, ਬੜਾ ਗਰਲ ਕਹਿੰਦੇ ਉਹਨੂੰ, ਬੜਾ ਹਾਂ।
ਅੱਛਾ, ਬੜੇ ਪਾਓ ਵਾਲੀ ਲੜਕੀ, ਬੜਾ ਪਾਓ ਗੱਲ, ਮੈਂ ਸੋ ਭਾਬੀ, ਮੈਂ ਸ਼ਾਇਦ ਭਾਬੀ ਕਹਿੰਦੇ ਹੋਣ।
ਉਹ ਭਾਬੀ ਚੁੰਮੇ ਵਾਲੀ ਵੀ ਹੈਗੀ ਹੈ ਇੱਕ, ਉਹ ਕਿੰਨਾ ਦੇਖੋ ਬਾਈਹਾਤ ਕਰਦੀ ਹੈ।
ਹਾਂ, ਭਾਬੀ ਅੱਡ ਠੀਕ,
ਦਿਲਜੀਤ ਦੋਸਾਂਝ ਵਰਗੇ ਏਡੇ ਵੱਡੇ ਸਿੰਗਰ ਜਿਹੜੇ ਦੁਨੀਆ ਦੇ ਵਿੱਚ ਨਾਮ ਹੈ, ਅੰਬਾਨੀ ਪਰਿਵਾਰ ਦੇ ਵਿੱਚ ਜਾ ਕੇ ਉਹ ਬੰਦਾ ਅੱਜ ਛਾ ਗਿਆ, ਜਿੱਥੇ ਜਾਂਦੇ ਆ ਦਿਲਜੀਤ ਦੋਸਾਂਝ, ਮੈਂ ਕਹਿੰਦਾ ਜੀ ਕਮਾਲ ਹੀ ਕੀਤੀ ਪਈ ਹੈ, ਜੋ ਦੇਸ਼ ਦਾ ਪੰਜਾਬ ਦਾ ਨਾਮ
ਉਹਨੂੰ ਪ੍ਰਮੋਟ ਕਰ ਰਹੇ। ਹੂੰ ਹੂੰ ਇੰਗਲੈਂਡ ਦੀ ਕਿੱਡੀ ਵੱਡੀ ਰੈਪਰ ਹੈ ਜਿਹਨੂੰ ਉਹਨਾਂ ਨੇ ਸਤਿ ਸ੍ਰੀ ਅਕਾਲ ਬਣਾ ਬੋਲਣ ਤੇ ਲਾਤਾ ਤੇ ਸੋਲਡ ਆਊਟ ਸੀਗਾ ਸਾਰਾ ਸਟੇਡੀਅਮ, ਜਿਸ ਦੇ ਵਿੱਚ ਉਹਨੇ ਸਤਿ ਸ਼੍ਰੀ ਅਕਾਲ ਪੰਜਾਬੀ ਚ ਕਿਹਾ।
ਹਾਂ ਲਾਤਾ। ਦੇਖੋ, ਮੈਂ ਦਿਲਜੀਤ ਦੋਸਾਂਝ ਜੀ ਦੀ ਇਸ ਗੱਲ ਤੋਂ ਫਿਰ ਮੈਨੂੰ ਥੋੜਾ ਜਿਹਾ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਅੱਜ ਦਿਲਜੀਤ ਦੋਸਾਂਝ ਨੂੰ ਪਬਲਿਸਿਟੀ ਦੇ ਲਈ ਕਿਸੇ ਅਜਿਹੇ ਭਾਬੀ ਭੂਬੀ ਇਹਨਾਂ ਦੀ ਕੋਈ ਜ਼ਰੂਰਤ ਨਹੀਂ, ਜਿਹਦਾ ਕੋਈ ਦੇਖੋ ਕੀ ਕਹਿ ਰਹੀ ਆ ਉਹ, ਚੱਕ ਵੀਰਵਾਰ ਚਾਹੇ ਜੁੰਮਾ, ਚੱਕ ਭਾਬੀ ਦਾ।
ਹਾਂ। ਹੂੰ ਹੂੰ
ਯਾਰ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ, ਰਿਸ਼ਤੇ ਦੀ ਕੋਈ ਮਰਿਆਦਾ ਨਹੀਂ ਹੁੰਦੀ?
ਬਿਲਕੁਲ।
ਭਾਬੀ ਨੂੰ ਤਾਂ ਮਾਂ ਸਮਝਦੇ ਲੋਕ, ਤੇ ਉਹ ਕੀ ਕਹਿ ਰਹੀ ਹੈ?
ਹੂੰ
ਪਰ ਦਿਲਜੀਤ ਦੋਸਾਂਝ, ਜਿਸ ਦਾ ਨਾਮ ਵਰਲਡ ਦੇ ਵਿੱਚ ਹੈ, ਜਦੋਂ ਉਹ ਬਾਹਰਲੇ ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਜਾਂਦੇ ਆ ਤੇ ਪੂਰੀਆਂ ਸੀਟਾਂ ਬੁੱਕ ਹੋ ਜਾਂਦੀਆਂ।
ਉਹਨਾਂ ਨੇ ਪ੍ਰਮੋਟ ਕੀਤਾ,
ਔਰ Diljit Dosanjh By nature ਮੈਂ ਕਹਿੰਦਾ ਹੀਰਾ।
sold out show. ਹੂੰ ਹੂੰ ਬਿਲਕੁਲ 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 ਪਤਾ ਜੀ ਮੈਨੂੰ।
ਮੈਂ ਪਰਸਨਲ ਕੰਮ ਕੀਤਾ ਜੀ, ਦਿਲਜੀਤ ਦੋਸਾਂਝ ਨਾਲ ਕੰਮ ਕੀਤਾ, ਹੀਰਾ ਬੰਦਾ, ਹੀਰਾ।
ਹੂੰ
ਉਸ ਤੋਂ ਬਾਅਦ ਮੇਰੀ ਇੱਕ ਵੀਡੀਓ ਸੀ ਇੱਥੇ ਦੀ, ਮੈਂ ਕੀਤੀ ਸੀ, ਉਹਨਾਂ ਨੇ ਦਸੀ ਦਿਲਜੀਤ ਦੋਸਾਂਝ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕੀਤੀ ਸੀ।
ਸ਼ੇਅਰ ਕੀਤੀ, ਯਾਦ ਹੈ ਜੀ ਮੈਨੂੰ, ਬਰਫੀ ਵਾਲੀ, ਬਰਫੀ ਵਾਲੀ।
ਮੇਰੀ ਆਪਣੇ, ਹਾਂ ਬਰਫੀ ਵਾਲੀ, ਮੇਰੀ ਆਪਣੇ ਚੈਨਲ ਤੇ ਚੱਲੀ ਸੀ ਤਿੰਨ ਮਿਲੀਅਨ ਤੇ ਦਿਲਜੀਤ ਦੋਸਾਂਝ ਦੇ ਚੈਨਲ ਤੇ ਚੱਲੀ ਸੀ ਅੱਠ ਮਿਲੀਅਨ।
ਹਾਂ। ਹੂੰ ਬਿਲਕੁਲ।
ਮਤਲਬ ਦਿਲਜੀਤ ਦੋਸਾਂਝ ਨੂੰ ਕਿਸੇ ਦੀ ਜ਼ਰੂਰਤ ਨਹੀਂ। ਮੈਂ ਤਾਂ ਬੇਨਤੀ ਕਰੂੰਗਾ ਦੋਸਾਂਝ ਸਾਹਿਬ ਵੀ ਅਜਿਹੇ ਲੋਕਾਂ ਦਾ ਤੁਸੀਂ ਨਹੀਂ ਸਾਥ ਦੇਣਾ ਜਾਂ ਲੈਣਾ, ਕਿਉਂਕਿ ਇਹ ਲੋਕ ਗਲਤ ਕਰ ਰਹੇ ਹੈ। ਅਗਰ ਕੋਈ ਅੱਛਾ ਕੰਮ ਕਰਕੇ, ਕਾਮੇਡੀ ਕਰਕੇ ਨਾਮ ਕਮਾਓ, ਕੋਈ ਦਿੱਕਤ ਨਹੀਂ ਹੈ।
ਹੂੰ
ਸਾਫ ਸੁਥਰੀ ਤੇ ਅੱਛੀ ਕਾਮੇਡੀ ਤੇ ਲੋਕ ਬੜੇ ਕਦਰਦਾਨ ਹੈ। ਹੁਣ ਲੁਧਿਆਣਾ ਦੇ ਵਿੱਚ ਜਸਵੰਤ ਰਾਠੌਰ ਦਾ ਪ੍ਰੋਗਰਾਮ ਹੋਇਆ ਜੀ, ਸਟੈਂਡ ਅਪ ਕਾਮੇਡੀ, ਮੈਂ ਕਹਿੰਦਾ ਜੀ ਬੜਾ ਜ਼ਬਰਦਸਤ ਪ੍ਰੋਗਰਾਮ ਸੀ।
ਮੈਂ ਉਹ ਹਾਂ, ਬਹੁਤ ਵਧੀਆ, ਬਹੁਤ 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 ਸੋਹਣਾ ਸੀ।
ਹਾਂ,
ਪਰ ਇੱਥੇ ਨਾ ਦੇਖੋ ਨਾ, ਹੁਣ ਇਹ ਵੀ ਗੱਲ ਤੇ ਆ ਜਾਓ ਤੁਸੀਂ, ਐਸੇ ਗੱਲ ਤੇ ਜੇ ਸੋਨੂ ਸੀਤੋ ਵਾਲਾ ਆਇਆ ਹੁੰਦਾ ਤਾਂ ਉਹ ਉੱਥੇ ਮਤਲਬ ਕਹਿਣਾ ਨਹੀਂ ਚਾਹੀਦਾ ਵੀ ਲੋਕਾਂ ਦੀ ਵੀ ਭੀੜ ਲੱਗ ਜਾਣੀ ਸੀਗੀ।
ਹੂੰ
ਤੇ ਇੱਕ ਆਹ ਜਸਵੰਤ ਬਾਈ ਦਾ ਪ੍ਰੋਗਰਾਮ ਹੋਇਆ, ਇਹ ਨਹੀਂ ਕਹਿੰਦੇ ਆਪਾਂ ਘੱਟ ਸੀ ਬੰਦੇ, ਬਹੁਤੇ ਬਹੁਤ ਸੀ, ਪੂਰਾ ਫੁੱਲ ਸੀ, ਪਰ ਉੱਥੇ ਹੋਰ ਹੋ ਜਾਣਾ ਸੀਗਾ ਵੀ ਮਤਲਬ ਵੀ ਸੋਨੂ ਸੀਤੋ ਵਾਲੇ ਨੂੰ, ਮਤਲਬ ਵੀ ਇਹ ਸੋਸ਼ਲ ਮੀਡੀਆ ਚੀਜ਼ ਹੀ ਐਸੀ ਹੈ, ਮਿੰਟ 'ਚ ਹੀਰੋ ਤੇ ਮਿੰਟ 'ਚ
ਫੁੱਲ ਸੀ ਜੀ, ਪੂਰਾ ਸ਼ੋਅ ਫੁੱਲ ਸੀ। ਪਰ ਇਹ ਦੋ ਦਿਨ ਦੀ, ਕਹਿੰਦਾ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ।
ਫਿਰ ਅੰਧੇਰੀ ਰਾਤ।
ਐਜੇ ਬੰਦੇ ਨਾਲ ਧੱਕਾ ਕੀ ਹੁੰਦਾ, ਹੁਣੇ ਸੁਣੋ, ਜਿਸ ਪਿੱਛੇ ਆਪਾਂ ਫਿਕਰਮੰਦ ਆ।
ਹੂੰ
ਅੱਜ ਉਹ ਬੰਦਾ ਛੋਟਾ ਮੋਟਾ ਕੰਮ ਕਰਕੇ, ਦਿਹਾੜੀ ਦੱਪਾ ਕਰਕੇ ਆਪਣਾ ਪਰਿਵਾਰ ਚਲਾ ਰਿਹਾ ਸੀ, ਆਪਣੀ ਦਿਨਚਰਿਆ ਚਲਾ ਰਿਹਾ ਸੀ।
ਚਲਾ ਬਿਲਕੁਲ
ਕੁਛ ਉਹਦੇ ਨਾਲ ਐਸਾ ਇਨਸੀਡੈਂਟ ਹੋਇਆ ਕਿ ਉਹ ਲੋਕਾਂ ਦੇ ਵਿੱਚ ਨਾਮ ਆ ਗਿਆ।
ਛਾ ਗਿਆ।
ਅੱਜ ਅਸੀਂ ਇੰਟਰਵਿਊ ਕਰ ਰਹੇ ਤਾਂ ਹੀ ਕਰ ਰਹੇ, ਜਦੋਂ ਨਾਂ ਨਹੀਂ ਤਾਂ ਆਪਾਂ ਬੈਠ ਕੇ ਡਿਸਕਸ ਥੋੜਾ ਕਰਦੇ।
ਬਿਲਕੁਲ ਬਿਲਕੁਲ ਬਿਲਕੁਲ
ਸੋਨੂ ਸਿੱਧੂ ਵਾਲੇ ਨੂੰ ਅਸੀਂ ਜਾਣਦੇ ਵੀ ਨਹੀਂ ਸੀ ਕੁਝ ਦਿਨ ਪਹਿਲਾਂ, ਠੀਕ ਹੈ।
ਹੂੰ
ਪਰ ਜਦੋਂ ਹੁਣ ਉਹ ਫੇਮਸ ਹੋਣ ਤੋਂ ਬਾਅਦ ਜਦੋਂ ਉਹਦਾ ਡਾਊਨਫਾਲ ਆਏਗਾ ਤੇ ਫਿਰ ਉਹ ਨਾ ਘਰ ਦਾ ਨਾ ਘਾਟ ਦਾ, ਨਾ ਦਿਹਾੜੀ ਕਰਨ ਜੋਗਾ ਨਾ ਨੌਕਰੀ ਕਰਨ ਜੋਗਾ। ਐਡੀ ਕੋਈ ਰਾਇਲਟੀ ਤਾਂ ਮਿਲਦੀ ਨਹੀਂ ਸੋਸ਼ਲ ਮੀਡੀਆ ਤੋਂ ਵੀ ਉਹ ਬੈਠ ਕੇ ਖਾਂਦਾ ਰਹੂਗਾ ਸਾਰੀ ਜ਼ਿੰਦਗੀ।
ਬਿਲਕੁਲ ਬਿਲਕੁਲ ਖਾਂਦਾ
ਇਹ ਤਾਂ ਬਈ ਉਹ ਹੈ ਵੀ ਦੋ ਦਿਨ ਵੀਡੀਓ ਚੱਲ ਗਈ ਤਾਂ ਪੈਸੇ ਆ ਜਾਣਗੇ, ਜੇ ਅਗਲੀ ਵੀਡੀਓ ਨਹੀਂ ਚੱਲੇਗੀ ਤਾਂ ਜ਼ੀਰੋ, ਸਫਾ ਚਾਟਾ ਕੰਮ।
ਜ਼ੀਰੋ। ਬਿਲਕੁਲ।
ਸੋ ਇਸ ਕਰਕੇ ਮੈਂ ਉਹ ਬੰਦਿਆਂ ਨੂੰ ਬੇਨਤੀ ਕਰੂੰਗਾ ਵੀ ਭਰਾਵਾ ਕਿਸੇ ਦਾ ਮਜ਼ਾਕ ਨਾ ਉਡਾਓ, ਉਹ ਵੀ ਇੱਕ ਇਨਸਾਨ ਹੈ।
ਸ਼ਰਮਾ ਜੀ, ਮੈਨੂੰ ਗੱਲ ਯਾਦ ਆ ਗਈ ਇੱਕ ਸੱਚੀ।
ਹੂੰ
ਉਹ ਨਾ ਇੱਕ ਨਾ ਉਹ ਵੇਚਦਾ ਸੀ ਮੁੰਡਾ ਕੋਲਡ ਡਰਿੰਕ, ਉਹ ਬਣਾ ਕੇ, ਹਾਂ ਪੂਰੀ ਗੈ ਕੀ ਕਹਿੰਦਾ ਹੁੰਦਾ ਸੀ, ਗੈਸ ਪੂਰੀ, ਹਨਾ, ਐਵੇਂ ਕੁਝ ਕਹਿੰਦਾ ਹੁੰਦਾ ਸੀ।
ਹਾਂ ਹਾਂ ਉਹ ਕਹਿੰਦਾ ਜੀ ਗੈਸ ਪੂਰੀ, ਗੈਸ ਪੂਰੀ, ਹਾਂ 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 ਐਂ ਹੀ ਕੁਛ ਸੀਗਾ ਉਹਦਾ ਵੀ।
ਕਿੰਨਾ ਹੀਰੋ ਬਣਿਆ,
ਬਿਲਕੁਲ, ਗਾਣੇ ਵੀ ਕੱਢਦੇ ਉਹਨੇ ਦੋ ਤਿੰਨ, ਬਾਉਂਸਰ ਰੱਖ ਲਏ ਉਹਨੇ, ਹੁਣ ਫੇਰ ਕੋਲਡ ਡਰਿੰਕ ਹੀ ਵੇਚ ਰਿਹਾ, ਬਸ ਉਹੀ ਕੋਲਡ ਡਰਿੰਕ ਵੇਚ ਰਿਹਾ ਮੈਨੂੰ ਲੱਗਦਾ ਫਿਰ ਦੁਬਾਰਾ।
ਦੋ ਤਿੰਨ ਗਾਣੇ ਵੀ, ਬਾਉਂਸਰ ਰੱਖ। ਹੁਣ ਦੇਖਿਆ ਉਹਦਾ ਹਾਲ ਕੀ ਕਰ ਰਿਹਾ ਉਹ, ਵੇਚਦਾ ਰਿਹਾ, ਪਰ ਹੁਣ ਮਤਲਬ ਜਿਹਦੇ ਕੋਲ ਜਾ ਕੇ ਕਹਿ ਨਾ ਵੀ ਯਾਰ ਇੱਕ ਵਾਰੀ ਕਰਕੇ ਤਾਂ ਦਿਖਾ ਗੈਸ ਪੂਰੀ, ਕਹਿੰਦਾ ਛੱਡ ਯਾਰ, ਪੀਓ ਕੋਲਡ ਡਰਿੰਕ ਵੀਰੇ।
ਹਾਂ ਹੂੰ ਕੋਲਡ ਡਰਿੰਕ ਪੀਓ। ਸੋ ਠੀਕ ਹੈ ਯਾਰ, ਅਗਰ ਤੁਸੀਂ ਕੋਈ ਕੰਮ ਕਾਰ ਕਰਦੇ ਹੋ, ਉਹ 'ਚ ਤੁਹਾਡੀ ਕੋਈ ਸਪੈਸ਼ਲਾਈਜੇਸ਼ਨ ਹੈ, ਤੁਸੀਂ ਫੇਮਸ ਹੋਵੋ, ਤੁਹਾਨੂੰ ਅਧਿਕਾਰ ਹੈ, ਪਰ ਕਿਸੇ ਦੇ ਨਾਲ ਇਸ ਤਰ੍ਹਾਂ ਮਜ਼ਾਕ ਕਰਕੇ, ਉਸ ਨੂੰ ਜਲੀਲ ਕਰਕੇ ਤੁਸੀਂ ਵਰਤਣਾ, ਹਾਂ ਸਹੀ ਸ਼ਬਦ ਆ ਗਿਆ ਤੁਹਾਡੇ ਮੂੰਹ ਤੇ।
ਇੱਕ ਵਰਤਣਾ ਵਰਤਣਾ ਨਹੀਂ ਚਾਹੀਦਾ, ਵਰਤ ਕੇ ਹਾਂ, ਵਰਤਣਾ ਨਹੀਂ ਚਾਹੀਦਾ। ਠੀਕ ਹੈ, ਜੇ ਸੋਨੂ ਸੀਤੋ ਵਾਲੇ ਨੂੰ ਲੋਕ ਪਸੰਦ ਕਰਦੇ ਆ ਤਾਂ ਉਹਦੀ ਰਾਇਲਟੀ ਨੂੰ ਮਿਲਣੀ ਚਾਹੀਦੀ।
ਬਿਲਕੁਲ, ਪਰ ਉਸ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਉਹ ਤੋਂ ਫੋਨ ਕਰਵਾਇਆ ਜਾਂਦਾ, ਉਹ ਫਿਰ ਫੋਨ ਤੇ ਬੋਲਦਾ, ਗੁੱਸੇ ਦੇ ਵਿੱਚ ਝਿੜਕਦਾ ਬੰਦੇ ਨੂੰ, ਉਹ ਵੀ ਮੈਨੂੰ ਲੱਗਦਾ ਬਨਾਵਟੀਪਨ ਹੈ।
ਹੂੰ ਹੂੰ
ਉਹ ਮਰਸੀਡੀਜ਼ ਦੇ ਵਿੱਚ ਬਿਠਾ ਕੇ ਲਿਆਇਆ ਜਾਂਦਾ, ਬਨਾਵਟੀਪਨ ਹੈ।
ਹੂੰ
ਉਹਦੇ ਨਾਲ ਚਾਰ ਬਾਊਂਸਰ ਲਾਏ ਜਾਂਦੇ ਆ, ਬਨਾਵਟੀਪਨ ਹੈ। ਕਿਉਂਕਿ ਮੈਂ ਵੀ ਦੇਖੋ ਇਸ ਦੁਨੀਆ ਦੇ ਵਿੱਚ ਬਹੁਤ ਸਾਲ ਤੋਂ ਆ ਤੇ ਇਸ ਇੰਡਸਟਰੀ ਦੇ ਵਿੱਚ ਵੀ ਵੀਹ ਸਾਲ ਤੋਂ ਆ, ਕਿਸੇ ਨੂੰ ਵੀ ਐ ਕੋਈ ਬਾਊਂਸਰ ਨਹੀਂ ਮਿਲਦੇ, ਚਾਰ ਚਾਰ ਪੰਜ ਪੰਜ ਬਾਊਂਸਰ।
ਬਿਲਕੁਲ ਬਿਲਕੁਲ ਬਿਲਕੁਲ
ਬਹੁਤ ਕੋਈ ਫੇਮਸ ਹੁੰਦਾ, ਕੋਈ ਦਲਜੀਤ ਆ ਰਿਹਾ ਜਾਂ ਕੋਈ ਹੋਰ ਮਨਕੀਰਤ ਔਲਖ ਜਾਂ ਕੋਈ ਹੋਰ ਬੱਬੂ ਮਾਨ ਆ ਰਿਹਾ ਹਨਾ, ਗਿੱਪੀ ਗਰੇਵਾਲ ਆ ਰਿਹਾ, ਅਸੀਂ ਮੰਨਦੇ ਹਾਂ ਵੀ ਪੰਜ ਸੱਤ ਦਸ ਬਾਊਂਸਰਾਂ ਦੀ ਜ਼ਰੂਰਤ ਪੈਂਦੀ ਹੈ।
ਬਿਲਕੁਲ ਬਿਲਕੁਲ ਹੁੰਦੇ ਆ।
ਤੇ ਇਹਨੂੰ ਬਾਈ ਨੂੰ ਕਿਹਨੇ ਕੁਝ ਕਹਿਣਾ, ਕਿਹਨੇ ਧੱਕਾ ਕਰਨਾ ਵੀ ਇਹਦੇ ਨਾਲ ਤੁਸੀਂ ਚਾਰ ਚਾਰ ਬਾਊਂਸਰ ਮੂਹਰੇ ਲਾ ਕੇ ਇੱਕ ਵੀਡੀਓ ਬਣਾਉਣ ਦੇ ਵਾਸਤੇ, ਵੀਡੀਓ ਬਣਾਉਣ ਦੇ ਚੱਕਰ ਤੁਸੀਂ ਉਸ ਬੰਦੇ ਦਾ ਮਜ਼ਾਕ ਉਡਾਉਂਦੇ ਹੋ, ਲੋਕ ਹੱਸਦੇ ਆ ਉਸ ਦੇ ਉੱਤੇ।
ਹੂੰ ਹੂੰ
ਜੇ ਹੱਸਦੇ ਵੀ ਆ ਤੇ ਉਸ ਨੂੰ ਉਸ ਹਾਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਜੇ ਕੋਈ ਫਾਇਦਾ ਹੁੰਦਾ ਤੇ ਕਮੈਂਟ ਕਰਕੇ ਦੱਸਿਓ ਵੀ ਉਹਨੂੰ ਫਾਇਦਾ ਹੁੰਦਾ ਤੇ ਅਸੀਂ ਮੰਨੀਏ ਲਾਈਫ ਸਟਾਈਲ ਅੱਛਾ ਹੋ ਰਿਹਾ ਉਹਦਾ।
ਹਰਮਨ ਚੀਮੇ ਦਾ ਹਰਮਨ ਚੀਮੇ ਦਾ ਕਿੰਨਾ ਮਜ਼ਾਕ ਉਡਾਇਆ ਗਿਆ, ਉਹਨੇ ਗਾਣੇ ਕੱਢੇ ਯਾਰ ਫਿਰ, ਔਰ ਉਹ ਗਾਣਿਆਂ ਦਾ ਵੀ ਕੋਈ ਸਿਰ ਪੈਰ ਨਹੀਂ।
ਹਾਂ ਹੂੰ ਤੇ ਸਿੱਤੋ ਵਾਲੇ ਦਾ ਕਿਹੜਾ ਗਾਣਾ ਉਹ ਦਿਖਾਇਆ, ਮੈਂ ਦੇਖਿਆ ਇੱਕ ਗਾਣਾ ਸ਼ੂਟ ਵੀ ਹੋ ਰਿਹਾ ਉਸਦਾ, ਗਾਣਾ ਕੀਤਾ ਜਾ ਰਿਹਾ, ਪਤਾ ਨਹੀਂ ਉਹ ਵੀ ਜਾਲੀ ਹੈ ਕਿ ਕੀ ਹੈ, ਇੱਕ ਸ਼ੂਟਿੰਗ ਦਿਖਾਈ ਜਾ ਰਹੀ ਹੈ, ਇੱਕ ਲੜਕੀ ਹੈ, ਮਾਡਲ ਹੈ, ਇੱਕ ਉਹ ਹੈ, ਕਾਰ ਦੇ ਮੂਹਰੇ ਖੜ ਕੇ ਕੁਝ ਕਰ ਰਹੇ।
ਅੱਛਾ, ਗਾਣਾ ਵੀ ਆ ਰਿਹਾ ਉਹਦਾ। ਹੂੰ ਜੇ ਭਾਈ ਹੁਣ ਤੁਸੀਂ ਸਿੱਤੋ ਵਾਲੇ ਨੂੰ ਸਿੰਗਰ ਮੰਨਣ ਲੱਗ ਗਏ ਯਾਰ, ਫਿਰ ਤਾਂ ਮੈਂ ਵੀ ਗਾ ਗੂ ਲੈਣਾ ਬਈ, ਮੈਂ ਵੀ ਕਰਾਣਾ ਦੇਖਣਾ ਹੈ।
<laughs> ਨਹੀਂ, ਉਹ ਫਿਰ ਕਮਲੀਆਂ ਮਾਰਨੀ ਪੈਣੀ ਪਹਿਲਾਂ ਜਿਹੜਾ ਲਾ।
ਅੱਛਾ, ਇੱਕ ਹੋਰ, ਮੈਂ ਨਾ ਇੱਕ ਸਰਦਾਰ ਦੀ ਇੰਟਰਵਿਊ ਦੇਖ ਰਿਹਾ ਸੀ ਯਾਰ ਮੁੰਡੇ ਦੀ ਭਾਜੀ, ਸ਼ਾਇਦ ਅੰਮ੍ਰਿਤਸਰ ਬੜੀ ਜਲੰਧਰ ਸਾਈਡ ਦਾ ਸੀ ਮੁੰਡਾ।
ਹਾਂ ਹੂੰ ਹੂੰ
ਮੁੰਡਾ ਕੀਰਤਨ ਕਰਦਾ ਸੀ, ਉਹਦੀ ਗੱਲ ਯਾਰ ਮੇਰੇ ਨਾ ਦਿਲ ਤੇ ਲੱਗੀ ਬੜੀ।
ਹੂੰ ਹੂੰ
ਮੁੰਡਾ ਕੀਰਤਨ ਕਰਦਾ ਸੀ, ਜਦੋਂ ਤੱਕ ਉਹ ਕੀਰਤਨ ਕਰਦਾ ਰਿਹਾ ਉਹਦਾ ਘਰ ਵੀ ਨਹੀਂ ਵਸਿਆ, ਤਲਾਕ ਹੋ ਗਿਆ, ਘਰ ਵਾਲੀ ਚਲੀ ਗਈ ਕਿਉਂਕਿ ਮਦਹਾਲੀ ਸੀ, ਕੀਰਤਨ ਦਾ ਪ੍ਰੋਗਰਾਮ ਕਦੇ ਕਦੇ ਮਿਲਦਾ ਸੀਗਾ, ਇਸ ਕਰਕੇ ਮਤਲਬ ਉਹਦੇ ਘਰ ਦੇ ਵਿੱਚ ਸਾਰਾ ਖੇਰੂ ਖੇਰੂ ਹੋ ਗਿਆ ਘਰ।
ਹੂੰ ਹੂੰ ਹੂੰ
ਉਹਦਾ ਛੋਟੀ ਬੱਚੀ ਬਣੀ, ਮੁੰਡਾ ਬਣੀ, ਕੁੜੀ, ਮੈਨੂੰ ਹੁਣ ਪ੍ਰੋਪਰ ਯਾਦ ਨਹੀਂ, ਬੱਚਾ ਉਹਦੇ ਕੋਲ ਰਹਿ ਗਿਆ ਤੇ ਉਹਨੂੰ ਆਪਣਾ ਘਰ ਚਲਾਉਣਾ ਔਖਾ ਹੋਇਆ ਪਿਆ ਸੀ ਕੀਰਤਨ ਦੇ ਸਿਰ ਤੇ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹ ਆ ਕੇ ਇੰਸਟਾਗ੍ਰਾਮ ਤੇ ਜਬਲੀਆਂ ਮਾਰਨ ਲੱਗ ਗਿਆ ਤੇ ਉਹਦੀਆਂ ਜਬਲੀਆਂ ਵਾਲੀਆਂ ਜਿਹੜੀਆਂ ਵੀਡੀਓਜ਼ ਹੈ ਉਹ ਪੰਜ ਪੰਜ ਛੇ ਛੇ ਮਿਲੀਅਨ ਚੱਲੀਆਂ।
ਹੂੰ
ਤੇ ਉਹ ਹੁਣ ਮੈਂ ਉਦੋਂ ਉਹਦੀ ਇੰਟਰਵਿਊ ਵੇਖੀ, ਕਹਿੰਦਾ ਭਾਜੀ ਹੁਣ ਮੈਂ ਗੱਡੀ ਲੈਣ ਦੀ ਤਿਆਰੀ ਹੈ, ਵਧੀਆ ਜ਼ਿੰਦਗੀ ਜੀ ਰਿਹਾ, ਨਜ਼ਾਰੇ ਲੈ ਰਿਹਾ, ਵਧੀਆ ਬੱਚਾ ਪੜ੍ਹ ਰਿਹਾ ਮੇਰਾ, ਤੇ ਹੋ ਸਕਦਾ ਮੇਰੀ ਜਨਾਨੀ ਵੀ ਸ਼ਾਇਦ ਵਾਪਸ।
ਹੂੰ ਚਲੋ ਦੇਖੋ, ਇਹ ਅੱਛੀ ਗੱਲ ਹੈ, ਕੋਈ ਕੰਟੈਂਟ ਤੇ ਕੰਮ ਕਰ ਰਹੇ ਹੋ, ਖੁਦ ਕੰਮ ਕਰ ਰਹੇ ਹੋ। ਹੁਣ ਐ ਤਾਂ ਬਬਲੂ ਰਾਮਗੜੀਆ, ਬਬਲੂ ਰਾਮਗੜੀਆ ਤੁਸੀਂ ਦੇਖਿਆ?
ਭਾਜੀ ਉਹ ਕਹਿੰਦਾ ਮੈਂ ਜਮੀ ਜਬਲੀਆਂ ਮਾਰਦਾ ਜੀ। ਭਾਜੀ ਕੰਟੈਂਟ ਤਾਂ ਹੁੰਦਾ ਹੈ ਨਾ ਜੀ ਵੀ ਕ੍ਰੀਏਟ ਕਰਨਾ ਕੁਛ ਸਕ੍ਰਿਪਟ ਲਿਖ ਕੇ।
ਹੂੰ
ਉਹ ਕਹਿੰਦਾ ਮੈਂ ਜਮੀ ਜੋ ਮੇਰੇ ਦਿਲ ਚ ਆਉਂਦਾ ਬਸ ਆਪਾਂ ਤਾਂ ਇਹੀ ਕਰੀ ਜਾਂਦੇ ਆ ਜਿੱਥੇ ਬਹਿ ਗਏ, ਪਰ ਕਹਿੰਦਾ ਚੱਲਦਾ ਬਸ।
ਹੂੰ ਦੇਖੋ ਕਿਸਮਤ ਕਹਿ ਸਕਦਾ, ਪਰ ਉਹਦਾ ਕੋਈ ਹੋਰ ਤਾਂ ਨਹੀਂ ਮਜ਼ਾਕ ਉਡਾ ਰਿਹਾ, ਪਰ ਉਹਦਾ ਕੋਈ ਹੋਰ ਮਜ਼ਾਕ ਤਾਂ ਨਹੀਂ ਉਡਾ ਰਿਹਾ।
ਨਹੀਂ ਕਿਸਮਤ ਜੇ ਨਹੀਂ, ਮਜ਼ਾਕ ਨਹੀਂ ਉਡਾ ਰਿਹਾ ਉਹਦਾ।
ਹੁਣ ਤੁਸੀਂ ਦੇਖੋ ਬਬਲੂ ਰਾਮਗੜੀਆ ਸੋਸ਼ਲ ਮੀਡੀਆ ਤੋਂ ਦੇਖੋ ਇੱਕ ਦਿਨ ਚ ਸਟਾਰ ਬਣਾ ਦਿੰਦੀ, ਇੱਕ ਦਿਨ ਚ ਸਟਾਰ ਬਣਾ ਦਿੰਦੀ।
ਨਹੀਂ, ਮੈਂ ਤਾਂ ਸੋਸ਼ਲ ਮੀਡੀਆ ਦਾ ਦੱਸ ਰਿਹਾ ਤੁਹਾਨੂੰ, ਮਜ਼ਾਕ ਵਾਲੀ ਗੱਲ ਤਾਂ ਹੋ ਗਈ ਆਪਣੀ, ਮੈਂ ਸੋਸ਼ਲ ਮੀਡੀਆ ਦਾ ਦੱਸ ਰਿਹਾ। ਹੂੰ ਹੂੰ ਇੱਕ ਉਹ ਕੁੜੀ ਦੇਖੀ ਸੀ
ਬਹੁਤ ਸਾਰੇ ਲੋਕਾਂ ਨੂੰ ਇੱਕ ਦਿਨ ਚ ਸੋਸ਼ਲ ਮੀਡੀਆ ਨੇ ਸਟਾਰ ਬਣਾਇਆ।
ਹਾਂਜੀ।
ਹੁਣ ਦੇਖ ਲਓ ਭਾਜੀ, ਉਹ ਦਿੱਲੀ ਵਾਲੀ ਇੱਕ ਫੈਸ਼ਨ ਡਿਜ਼ਾਈਨਰ ਕੁੜੀ ਸੀਗੀ, ਉਹ ਕਿੰਨੀ ਹਿੱਟ ਹੋਈ।
ਹਾਂ,
ਉਹ ਉਹਦਾ ਇੱਕੋ ਹੀ ਗੱਲ, ਸੋ ਐਲੀਗੈਂਟ, ਸੋ ਬਿਊਟੀਫੁਲ, ਉਹ ਇੰਨਾ ਕਿ ਹਾਂ, ਲੁਕਿੰਗ ਲਾਈਕ ਅ ਵਾਓ।
ਲੁਕਿੰਗ ਲਾਈਕ ਅ ਬਾਉ। ਹਾਂ ਹਾਂ
ਉਹ ਵਾਓ ਇਹਦਾ ਇੰਨਾ ਹਿੱਟ ਹੋਇਆ, ਉਹ ਸਟਾਰ ਬਣ ਗਈ।
ਬਿਲਕੁਲ।
ਵੱਡੇ ਵੱਡੇ ਸਟਾਰ ਲੁਕਿੰਗ ਲਾਈਕ ਅ ਵਾਓ, ਮਤਲਬ ਇੱਕ ਦਿਨ ਦੇ ਵਿੱਚ ਭਾਜੀ ਦਸ ਹਜ਼ਾਰ ਰੀਲ ਬਣੀ ਉਸ, ਮਤਲਬ ਉਸ ਡਾਇਲੋਗ ਦੇ ਉੱਤੇ।
ਹੂੰ ਦੇਖੋ, ਇਹ ਇੱਕ ਚੀਜ਼ ਪਤਾ ਕੀ ਹੈ, ਇਹ ਕਹਿ ਲਓ ਤੁਸੀਂ ਵੀ ਕੋਈ ਚੀਜ਼ ਆਪਣੀ ਛਾਪ ਛੱਡ ਜਾਂਦੀ ਹੈ, ਉਹ ਛਾਪ ਛੱਡ ਗਈ ਉਸਦੇ ਸ਼ਬਦ।
ਹਾਂ, ਅੱਛਾ।
ਐਂ ਤਾਂ ਇੱਕ ਦੇਖਿਆ ਤੁਸੀਂ, ਇੱਕ ਬੜਾ ਬੋਲਦੇ ਹੁੰਦੇ ਆ ਜਗਨਨਾਥਮ ਇਹ ਉਹ, ਉਹ ਕਿੰਨਾ ਚੱਲ ਰਿਹਾ ਅੱਜ ਕੱਲ। ਇੱਕ ਬੋਲਦੇ ਨਹੀਂ ਹੈ ਰਾਮ ਕ੍ਰਿਸ਼ਨ ਜਗਨਨਾਥਮ, ਐਦਾਂ ਕੁਝ ਬੋਲਦੇ ਆ, ਹੈਗਾ, ਮੈਂ ਤੁਹਾਨੂੰ ਸੁਣਾਉਂਗਾ।
ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਦੇਖਿਆ।
ਤੇ ਉਹ ਬੜਾ ਚੱਲਦਾ, ਲੋਕ ਕਰ ਰਹੇ ਆ।
ਹੂੰ
ਉਹ ਬੰਦਾ ਜਿਹੜਾ ਸੀਗਾ ਜਿਹਨੇ ਬੋਲਿਆ ਸੀ ਸਟਾਰਟਿੰਗ ਦੇ ਵਿੱਚ, ਉਹ ਵੀ ਸਾਹਮਣੇ ਆਇਆ।
ਹੂੰ ਹੂੰ।
ਤੇ ਉਹ ਤੋਂ ਬਾਅਦ ਹੋਰ ਬੜੀਆਂ ਚੀਜ਼ਾਂ ਨੇ। ਇੱਕ
ਅੱਛਾ, ਉਹ ਠੰਠਾ ਖੱਟਾ ਮਿੱਠਾ ਨਾਣਾ, ਉਹ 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 ਦੇਖਿਆ ਜੀ, ਉਹ ਖੱਟ ਕੱਚਾ ਬਦਾਮ, ਕਾਚਾ ਬਦਾਮ।
ਖੱਟਾ ਬਦਾਮ, ਪਤਾ ਨਹੀਂ ਕੀ, ਕੱਚਾ ਬਦਾਮ, ਹਾਂ ਹਾਂ
ਉਹ ਕੀ, ਉਹ ਕੁਲਫੀ ਬਣ ਕੀ ਵੇਚਣ ਆਂਦਾ ਹੁੰਦਾ ਸੀ, ਉਹ ਕੁਝ ਵੇਚਣ ਜਾਂਦਾ ਸੀ ਪਿੰਡਾਂ 'ਚ, ਕਹਿ ਕੇ ਆਵਾਜ਼ ਮਾਰ ਕਾਚਾ, ਉਹ ਗਾਣਾ, ਉਹ ਉਹ ਇੱਕ ਕੁੜੀ ਨੇ ਉਹ ਕੀਤਾ ਤੇ ਉਹ ਹੀਰੋ ਬਣ ਗਈ।
ਹਾਂ, ਉਹ ਚੱਲ ਗਿਆ ਸੀ। ਬਿਲਕੁਲ ਬਿਲਕੁਲ। ਤੇ ਉਹ ਬੰਦਾ ਹੁਣ ਹੀਰੋ ਬਣ ਗਿਆ ਉਹ। ਨਹੀਂ ਨਹੀਂ, ਕੁੜੀ ਨੇ ਵੀ, ਉਹ ਬੰਦਾ ਵੀ ਹੀਰੋ ਬਣ ਗਿਆ ਜਿਹਨੇ ਇਹ ਕੀਤਾ ਸੀ ਕੱਚਾ ਬਦਾਮ।
ਪਰ ਉਹਦੀ ਦੁਬਾਰਾ ਮੈਂ ਇੰਟਰਵਿਊ ਦੇਖੀ ਭਾਜੀ, ਉਹ ਕਹਿੰਦਾ ਮੈਨੂੰ ਕੋਈ ਰਾਇਲਟੀ ਨਹੀਂ ਮਿਲੀ ਜੀ, ਮੈਂ ਉਸੇ ਮਕਾਨ 'ਚ ਰਹਿ ਰਿਹਾ।
ਹੂੰ ਚਲੋ, ਇਹ ਤਾਂ ਬਾਤ ਮੈਂ ਕੀ ਕਿਹਾ, ਰਾਤੋਂ ਰਾਤ ਸਟਾਰ ਬਣਾਉਂਦਾ। ਜਿਹੜਾ ਸਾਂਭ ਲੈਂਦਾ ਉਹ ਸਮਝ ਜਾਂਦਾ, ਜਿਹਦੇ ਕੋਲ ਟੈਲੈਂਟ ਹੁੰਦਾ।
ਇੱਕ ਹੋਰ ਇੱਕ ਨਾ ਨਾ ਇੱਕ ਹੋਰ ਫਿਰ ਜੇ ਟੈਲੈਂਟ ਦੀ ਗੱਲ ਕਰਦੇ ਹੋ, ਇੱਕ ਹੋਰ ਇੱਕ ਲੇਡੀਜ਼ ਰੇਲਵੇ ਸਟੇਸ਼ਨ ਤੇ ਬਹਿ ਕੇ ਗਾਣਾ ਗਾਉਂਦੀ ਹੁੰਦੀ ਸੀ, ਕਿਹਦੇ ਵਰਗਾ, ਲਤਾ ਮੰਗੇਸ਼ਕਰ ਵਰਗਾ, ਰੇਨੂ ਬਾਲਾ,
ਜਿਹਦੇ ਕੋਲ ਟੈਲੈਂਟ ਨਹੀਂ ਹੁੰਦਾ। ਹੂੰ ਰੇਨੂ, ਰੇਨੂ, ਹਾਂ, ਕੁਛ ਐਸਾ ਹੀ ਨਾਮ ਸੀਗਾ ਉਹਦਾ, ਮੰਜਰੇਕਰ ਕੇ ਕੁਛ ਏਦਾਂ ਹੀ ਸੀ ਉਹ।
ਰੇਨੂ ਆਪਣੀ ਅੱਗੇ ਬਾਲਾ ਸੀ। ਹਾਂ ਹਾਂ, ਮਹਾਰਾਜ ਸਟੇਸ਼ਨ ਦੀ ਉਹ ਕਿਵੇਂ ਇੱਕੋ ਦਮ ਸਟਾਰ ਬਣੀ ਸੀ, ਉਹ ਹੁਣ ਫੇਰ ਮਦਹਾਲੀ ਦੇ ਦੌਰ 'ਚ ਹੈ।
ਮਹਾਰਾਸ਼ਟਰ ਦੇ ਸਟੇਸ਼ਨ ਦੇ ਉੱਤੇ ਬੈਠ ਕੇ ਗਾਉਂਦੀ ਸੀ। ਤੇ ਬਾਅਦ ਦੇ ਵਿੱਚ ਇਹ ਤਾਂ ਦੇਖੋ ਚੱਢਾ ਸਾਹਿਬ ਕਹਿੰਦੇ, ਜੇ ਤੁਸੀਂ ਇੱਕ ਵਾਰ ਤੁਹਾਨੂੰ ਚਮਕਣ ਦਾ ਮੌਕਾ ਮਿਲ ਗਿਆ, ਜਾਂ ਤੁਹਾਡੇ 'ਚ ਟੈਲੈਂਟ ਹੋਵੇ ਜਾਂ ਤੁਸੀਂ ਉਸ ਟੈਲੈਂਟ ਦੇ ਬਰਾਬਰ ਆਪਣੇ ਆਪ ਨੂੰ ਢਾਲ ਲਓ, ਜੇ ਤੁਸੀਂ ਉੱਥੇ ਬਰਕਰਾਰ ਰਹਿਣਾ, ਕਿਉਂਕਿ ਇਹ ਕੋਈ ਤੁਹਾਡੀ ਮਿਹਨਤ ਨਾਲ ਉੱਪਰ ਨਹੀਂ ਆਏ, ਤੁਸੀਂ ਇੱਕਦਮ ਪੈਰਾਸ਼ੂਟ ਨਾਲ ਆਏ ਤੇ ਪੈਰਾਸ਼ੂਟ ਨੇ ਨੀਚੇ ਆਣਾ ਹੀ ਹੁੰਦਾ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਸੋਸ਼ਲ ਮੀਡੀਆ ਸੋ ਉਹ ਕੰਮ ਕਰਦਾ। ਤੋ ਉੱਥੇ ਨਾ ਕਈ ਬਹੁਤ ਸਾਰੀਆਂ ਇਦਾਂ ਦੀ ਐਗਜ਼ਾਮਪਲਾਂ ਨੇ, ਮਤਲਬ ਲੱਖਾਂ ਐਗਜ਼ਾਮਪਲਾਂ ਨੇ ਇਸ ਟਾਈਮ, ਜਿਹੜੇ ਲੋਕ ਇੱਕ ਦਿਨ ਦੇ ਵਿੱਚ ਹਿੱਟ ਹੋਏ, ਪੈਸਾ ਵੀ ਕਮਾਇਆ ਔਰ ਫਿਰ ਉਹ ਖਤਮ ਵੀ ਹੋਏ।
ਹਿੱਟ ਹੋਏ। ਜੋ ਜੋਨੀ ਬਾਬਾ।
ਬੜੇ ਇਹ ਕਈ ਹੈ, ਬਹੁਤ, ਅਸੀਂ ਨਾਮ ਨਹੀਂ ਲੈ ਸਕਦੇ। ਸੋ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਬਿਨਾਂ ਕਿਸੇ ਕੰਮਕਾਰ ਤੋਂ, ਬਿਨਾਂ ਕਿਸੇ ਗੱਲਬਾਤ ਤੋਂ ਹਿੱਟ ਹੋਏ। ਸੋ ਠੀਕ ਹੈ ਜੀ, ਟੈਲੈਂਟ ਦੀ ਕਦਰ ਹੋਣੀ ਚਾਹੀਦੀ।
ਹੂੰ।
ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ।
ਪਰ ਸੋਸ਼ਲ ਮੀਡੀਆ ਨੇ ਅਨੁਰਾਗ ਜੀ ਆਪਣੀ ਫੀਲਡ 'ਚ ਕਰੀਏ ਨਾ, ਪੱਤਰਕਾਰਾਂ ਵਾਲੀ ਫੀਲਡ ਹੈ ਜਿਹੜੀ, ਅਹ ਇਹਦੇ ਵਿੱਚ ਵੀ ਬੜਾ ਮਤਲਬ ਯੋਗਦਾਨ ਪਾਇਆ, ਬੜੇ ਨਵੇਂ ਚਿਹਰੇ ਸੋਸ਼ਲ ਮੀਡੀਆ ਨੇ ਦਿੱਤੇ।
ਹੂੰ ਮੈਂ ਬਿਲਕੁਲ ਇਹੀ ਕਹਿਣਾ,
ਸ਼ਾਇਦ ਉਹ ਚਿਹਰੇ ਕਦੇ ਅੱਗੇ ਨਾ ਆ ਸਕਦੇ ਜੇ ਸੋਸ਼ਲ ਮੀਡੀਆ ਨਾ ਹੁੰਦਾ।
ਮੈਂ ਬਿਲਕੁਲ ਤੁਹਾਡੀ ਇਸੇ ਗੱਲ ਨਾਲ ਐਗਰੀ ਹਾਂ ਵੀ ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ ਜਿਹੜਾ ਤੁਹਾਡੇ ਟੈਲੈਂਟ ਨੂੰ ਜਨਤਾ ਦੇ ਸਾਹਮਣੇ ਲਿਆਂਦਾ ਤੇ ਤੁਸੀਂ ਉਸ ਟੈਲੈਂਟ ਨੂੰ ਚਮਕਾ ਕੇ ਲੈ ਕੇ ਆਓ, ਤਿਆਰੀ ਕਰਕੇ ਸਾਹਮਣੇ ਆਓ।
ਲਿਆਉਂਦਾ।
ਮੈਂ ਉਹਨਾਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ ਲੋਕ ਕਿਸੇ ਦਾ ਮਜ਼ਾਕ ਉਡਾ ਕੇ ਆਪਣੀ ਕ੍ਰੀਏਟੀਵਿਟੀ ਕਰੋ, ਕੋਈ ਕਾਮੇਡੀ ਕਰੋ, ਕੋਈ ਅੱਛਾ ਕੰਮ ਕਰੋ, ਕੋਈ ਉਸ ਦੀ ਵੀਡੀਓ ਬਣਾਓ, ਕੋਈ ਮਤਲਬ ਅੱਛੀ ਚੀਜ਼ ਦਿਖਾਓ।
ਹੂੰ।
ਕਿਸੇ ਦਾ ਮਜ਼ਾਕ ਬਣਾ ਕੇ ਤੁਸੀਂ ਅਗਰ ਪਪੂਲਰ ਹੋਣਾ ਚਾਹੁੰਦੇ ਹੋ ਤੇ ਪਪੂਲਰ ਜਿਹੜੀ ਤੁਹਾਡੀ ਉਹ ਪ੍ਰਸਿੱਧੀ ਹੈ ਉਹ ਕੁਝ ਦਿਨ ਦੀ ਹੈ। ਇਸ ਕਰਕੇ ਹਾਂ, ਉਹ ਜ਼ਿਆਦਾ ਸਮਾਂ ਰਹੇਗਾ ਹੀ ਨਹੀਂ ਜੀ।
ਸਮਾਂ ਜ਼ਿਆਦਾ ਨਹੀਂ ਰਹਿੰਦਾ ਉਹ।
ਦੁੱਧ ਦੇ ਵਾਲ ਵਾਂਗੂ ਹੁੰਦਾ, ਇੱਕ ਵਾਰ ਉਬਲਦਾ, ਉਸ ਤੋਂ ਬਾਅਦ ਠੰਡਾ ਹੋ ਜਾਂਦਾ।
ਬਸ ਬਸ।
ਉਸ ਚੀਜ਼ ਵੱਲ ਨਾ ਜਾਓ, ਜਿਹੜੇ ਵੀ ਕੋਈ ਲੋਕ ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਚੱਲਦੇ ਆ, ਸਟਾਰ ਬਣਦੇ ਆ, ਜੇਕਰ ਉਹ ਆਪਣੇ ਆਪ ਨੂੰ ਸੰਭਾਲ ਕੇ ਰੱਖਣ ਤਾਂ ਫਿਰ ਉਹ ਅੱਗੇ ਜਾ ਸਕਦੇ ਆ। ਜੇਕਰ ਤੁਹਾਡੇ 'ਚ ਕੋਈ ਟੈਲੈਂਟ ਹੁੰਦਾ ਤੇ ਤੁਸੀਂ ਉਹਨੂੰ ਜ਼ਰੂਰ ਸਾਹਮਣੇ ਲੈ ਕੇ ਆਓ। ਜੇਕਰ ਟੈਲੈਂਟ ਨਹੀਂ ਹੈ, ਤੁਸੀਂ ਝੱਲੀਆਂ ਮਾਰ ਕੇ ਅੱਗੇ ਆਉਂਦੇ ਹੋ ਤਾਂ ਸਮਝ ਲਓ ਤੁਹਾਡਾ ਸਮਾਂ ਬਹੁਤ ਘੱਟ ਹੈ। ਸੋਸ਼ਲ ਮੀਡੀਆ ਉਹ ਪਲੇਟਫਾਰਮ ਹੈ ਜਿਹਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੋਗੇ ਤਾਂ ਬਹੁਤ ਵਧੀਆ ਹੈ, ਜੇਕਰ ਤੁਸੀਂ ਦੁਰਉਪਯੋਗ ਕਰੋਗੇ ਤਾਂ ਬਹੁਤ ਮਾੜਾ ਤੇ ਘਾਤਕ ਖਤਰਨਾਕ ਵੀ ਹੋ ਸਕਦਾ।
ਫਿਰ ਹਾਂ
ਅਗਰ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਪਸੰਦ ਕਰਦੇ ਹੋ, ਉਹਨੂੰ ਹਿੱਟ ਕਰਨਾ ਚਾਹੁੰਦੇ ਹੋ, ਤਾਂ ਫਿਰ ਉਹਦੇ ਨਾਲ ਬਣ ਕੇ ਰਿਹਾ ਕਰੋ।
ਹੂੰ
ਜਿਸ ਤਰ੍ਹਾਂ ਕੋਈ ਵੀ ਬੰਦਾ ਹੈ, ਉਸ ਦੇ ਨਾਲ ਤੁਸੀਂ ਜੁੜੋ, ਉਸ ਦੇ ਨਾਲ ਚੱਲੋ। ਜੇਕਰ ਤੁਸੀਂ ਹਾਂ ਕੋਈ ਚੀਜ਼ ਦੇਖਦੇ ਹੋ, ਉਹ ਪਸੰਦ ਆਉਂਦੀ ਹੈ ਤੇ ਉਹਨੂੰ ਸ਼ੇਅਰ, ਫਾਰਵਰਡ, ਲਾਈਕ, ਕਮੈਂਟ ਜ਼ਰੂਰ ਕਰੋ, ਕਿਉਂਕਿ ਤੁਸੀਂ ਦੇਖ ਰਹੇ ਹੋ।
ਉਹਦੀ ਰਾਇਲਟੀ ਵੀ ਉਹਨੂੰ ਦਿਓ ਨਾਲ।
ਪਰ ਸੋਸ਼ਲ ਮੀਡੀਆ ਤੇ ਉਨਾ ਕੁ ਰਹੋ ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ।
ਪਰ ਇੱਕ ਦੇਖਿਆ ਤੁਸੀਂ ਉਹ ਜਿਹੜਾ, ਚਲੋ ਲੰਮਾ ਹੋਈ ਜਾਂਦਾ ਜੀ ਪੋਡਕਾਸਟ, ਤੁਸੀਂ ਕਹਿਣਾ ਚੱਡਾ ਪੀਂਘ ਪਾ ਲੈਂਦਾ ਹੈ।
<laughs> ਫਿਰ ਸਹੀ ਆਪਣੇ ਕੋਲ ਵਿਸ਼ਾ ਹੈਗਾ।
ਨਾ ਨਾ ਵੈਸੇ ਹੀ ਕਹਿਣਾ ਤੁਸੀਂ ਕੋਈ ਚੱਡਾ ਪੀਂਘ ਪਾ ਲੈ, ਪਰ ਗੱਲ ਉਹ ਅਰਮਾਨ ਮਲਿਕ ਨਹੀਂ ਮੁੰਡਾ ਜਿਹਨੇ ਦੋ ਵਿਆਹ ਕਰਾਏ ਪਏ ਆ, ਆ ਦੇਖਿਆ ਉਹ ਕਿੰਨਾ ਫੇਮਸ ਹੋ ਗਿਆ ਦੇਖ ਲਓ ਹੁਣ ਉਹ ਬਿਗ ਬੌਸ।
ਹਾਂ, ਥੱਪੜ ਵਾਲੇ ਘਟਨਾ ਹੋਈ ਹੈ। ਹੂੰ ਬਹੁਤ ਨੇ ਜੀ। ਹੂੰ
ਅਸਲ ਨਾ ਬਿਗ ਬੌਸ ਦੇ ਵੀ ਦੋ ਕ੍ਰੀਏਟਰ ਹੋ ਗਏ, ਉਹ O T T ਵਾਲਾ ਜਿਹੜਾ ਚੱਲਦਾ ਉਹ ਅੱਡ ਹੈ ਮੇਰੇ ਹਿਸਾਬ ਨਾਲ, ਟੀਵੀ ਵਾਲਾ ਅੱਡ ਹੈ, ਦੋਨੋਂ ਅੱਡ ਅੱਡ ਹੈ, ਤਾਂ ਹੀ ਉਹ ਮਤਲਬ ਓ ਟੀ ਹਾਂ ਠੀਕ ਹੈ, ਮਤਲਬ O T T ਵਾਲਾ ਜ਼ਿਆਦਾ ਇਸ ਟਾਈਮ।
ਅਲੱਗ ਹੈ, ਦੋਨੋਂ ਅਲੱਗ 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 ਅਲੱਗ। ਅਨਿਲ ਕਪੂਰ ਹੈ O T T ਤੇ, ਜਿਹੜੇ ਐਂਕਰ ਨੇ, ਸਲਮਾਨ ਖਾਨ ਸ਼ਾਇਦ ਟੀਵੀ ਦੇ ਉੱਤੇ ਕਰਦੇ। ਸੋ ਇਹ ਅਲੱਗ-ਅਲੱਗ ਹੈ। O T T ਤੇ ਆਜ਼ਾਦੀ ਹੈ ਨਾ ਜੀ, ਤੁਸੀਂ ਕੁਝ ਵੀ ਕਰ ਸਕਦੇ ਹੋ, ਮਤਲਬ ਸੈਂਸਰ ਨਹੀਂ ਹੈਗਾ।
ਹਾਂ ਹਾਂ ਸੈਂਸਰ ਹੈ।
ਟੀਵੀ ਦੇ ਉੱਤੇ ਸੈਂਸਰ ਹੈ, ਸੋ ਇਸ ਚੀਜ਼ ਦਾ ਵੀ ਫਰਕ ਹੈ। ਸੋ ਬਹੁਤ ਸਾਰੇ ਕੰਟੈਂਟ ਅਜਿਹੇ ਹੁੰਦੇ ਆ ਜਿਹੜੇ ਬੱਚਿਆਂ ਨੇ ਨਹੀਂ ਦੇਖਣੇ ਹੁੰਦੇ, ਉਸ ਦੇ ਉੱਤੇ ਫਿਰ ਸੈਂਸਰ ਹੁੰਦਾ, ਉਹ ਟੀਵੀ ਤੇ ਚੱਲਦਾ।
ਹੂੰ ਹੂੰ
ਬਹੁਤ ਸਾਰੇ ਕੰਟੈਂਟ ਅਜਿਹੇ ਹੁੰਦੇ ਆ ਜਿਹੜੇ ਆਪਣੇ ਲਈ ਨਹੀਂ ਬਣੇ ਹੁੰਦੇ, ਆਪਣੇ ਦੇਖਣ ਲਈ ਨਹੀਂ ਬਣੇ ਹੁੰਦੇ, ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ।
ਹੂੰ ਬਿਲਕੁਲ, ਆਹ ਗੱਲ ਬੜੀ ਵੱਡੀ ਹੈ।
ਸਾਨੂੰ ਸਾਡੇ ਬੱਚੇ ਕੀ ਦੇਖ ਰਹੇ ਇਸ ਦਾ ਵੀ ਪਤਾ ਹੋਣਾ ਚਾਹੀਦਾ।
ਹੂੰ।
ਇਸ ਕਰਕੇ ਸੋਸ਼ਲ ਮੀਡੀਆ, ਇੰਟਰਨੈਟ ਦਾ ਭਰਪੂਰ ਇਸਤੇਮਾਲ ਕਰੋ, ਪਰ ਸਹੀ ਦਿਸ਼ਾ ਦੇ ਵਿੱਚ ਕਰੋ। ਇਸ ਤਰ੍ਹਾਂ ਕਿਸੇ ਦਾ ਮਜ਼ਾਕ ਉਡਾ ਕੇ ਤੁਸੀਂ ਆਪਣੇ ਆਪ ਨੂੰ ਕੁਝ ਪਲ ਦਾ ਸਕੂਨ ਦੇ ਸਕਦੇ ਹੋ, ਪਰ ਜਿਸ ਦਿਨ ਉਸ ਦੀ ਬਦਦੁਆ ਲੱਗੇਗੀ ਤੇ ਫਿਰ ਯਾਦ ਰੱਖਣਾ ਬੜਾ ਬੁਰਾ ਹੋਏਗਾ।
ਪਰ
ਸੋ ਇਸ ਕਰਕੇ ਅਸੀਂ ਕਹਿੰਦੇ ਹਾਂ
ਪਰ ਅਸੀਂ ਵੀ ਪਰ ਅਸੀਂ ਵੀ ਦੇਖੋ ਹੁਣ ਇਹ ਤੁਹਾਡੇ ਨਾਲ ਕਹਿ ਰਹੇ ਆਪਾਂ ਵੀ ਫਿਰ ਜੇ ਹੁਣ ਆਪਾਂ ਨੂੰ ਜਿਹਦਾ ਜਿਹਦਾ ਪਤਾ ਲੱਗਣਾ, ਆਪਾਂ ਵੀ ਐ ਖਿੱਚਣਾ ਪੂਰਾ,
ਹੂੰ ਪੂਰਾ ਜੀ ਪੂਰਾ। ਮੈਂ ਤਾਂ ਕਹਿੰਦਾ, ਅਸੀਂ ਤਾਂ ਕਹਿੰਦੇ ਹਾਂ ਵੀ ਜੇਕਰ ਕੋਈ ਕਹਿੰਦਾ ਕਿ ਤੁਸੀਂ ਗਲਤ ਕਹਿ ਰਹੇ ਹੋ, ਠੀਕ ਕਹਿ ਰਹੇ, ਬੁਲਾਓ ਸੋਨੂ ਸਿੱਧੂ ਵਾਲਿਆਂ ਨੂੰ, ਬੁਲਾ ਲਓ, ਅਸੀਂ ਇੰਟਰਵਿਊ ਕਰਾਂਗੇ, ਜੋ ਹੋਏਗਾ ਅਨਕਟ ਤੁਹਾਡੇ ਸਾਹਮਣੇ ਰੱਖ ਦਾਂਗੇ ਵੀ ਉਹ ਬੰਦਾ ਕਿੰਨਾ ਡਿਜ਼ਰਵਿੰਗ ਹੈ, ਲਾਈਵ ਚਲਾ ਲਾਂਗੇ, ਕਿੰਨਾ ਕੁ ਡਿਜ਼ਰਵਿੰਗ ਹੈ, ਉਸ ਨੂੰ ਡਿਜ਼ਰਵਿੰਗ ਦੇ ਹਿਸਾਬ ਸਿਰ ਉਸ ਨੂੰ ਮਿਲ ਰਿਹਾ ਕਿ ਨਹੀਂ ਮਿਲ ਰਿਹਾ, ਕੌਣ ਲੋਕ ਨੇ ਉਸ ਦੇ ਪਿੱਛੇ ਜਿਹੜੇ ਉਸ ਦਾ ਇਸਤੇਮਾਲ ਕਰਕੇ ਇਸ ਤਰ੍ਹਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ।
ਠੀਕ ਹੈ ਨਹੀਂ? ਹਾਂ ਹਾਂ ਆਪਾਂ ਲਾਈਵ ਹੀ ਚਲਾ ਦਾਂਗੇ ਪੇਜ ਤੇ, ਲਾਈਵ ਚਲਾ ਦਾਂਗੇ।
ਇਸ ਤਰ੍ਹਾਂ ਨਾ ਕਰੋ। ਅਗਰ ਕਿਸੇ ਲਈ ਵਾਧਾ ਘਾਟਾ ਬੋਲਿਆ ਜਾਵੇ ਤੁਸੀਂ ਸ਼ਮਾ ਚਾਹੁੰਦੇ ਹਾਂ, ਪਰ ਸਾਡਾ ਮੋਟਿਵ ਜਿਹੜਾ ਹੈਗਾ ਉਹ ਇਹੀ ਹੈ ਕਿ ਸਹੀ ਥਾਂ ਦੇ ਉੱਤੇ ਸਹੀ ਚੀਜ਼ ਦਾ ਸਹੀ ਇਸਤੇਮਾਲ ਹੋਣਾ ਚਾਹੀਦਾ। ਇਸ ਤਰ੍ਹਾਂ ਦੇ ਮੁੱਦੇ ਲੈ ਕੇ ਹੋਰ ਵੀ ਆਵਾਂਗੇ, ਪੋਡਕਾਸਟ ਦੇ ਵਿੱਚ ਤੁਹਾਡੇ ਨਾਲ ਜੁੜਾਂਗੇ। ਅੱਜ ਚੱਢਾ ਸਾਹਿਬ ਸਾਡੇ ਮਹਿਮਾਨ ਨੇ, ਫਿਰ ਕਿਸੇ ਹੋਰ ਸ਼ਖਸੀਅਤ ਨੂੰ ਮਹਿਮਾਨ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਨਹੀਂ, ਕਿਸੇ ਅਲੱਗ-ਅਲੱਗ ਵਿਸ਼ੇ ਦੇ ਉੱਤੇ ਬੁਲਾਉਂਦੇ ਰਹਾਂਗੇ।
ਮਤਲਬ ਅਗਲੀ ਵਾਰੀ ਮੈਨੂੰ ਨਹੀਂ ਬੁਲਾਉਂਦੇ ਹੈ।
ਚੱਢਾ ਸਾਹਿਬ, ਆਪਾਂ ਕਮੇਟੀ ਨਹੀਂ ਕਰਨੀ।
ਮੈਂ ਮੈਂ ਕਮੇਡੀ ਨਹੀਂ ਕਰ ਰਿਹਾ, ਮੈਂ ਵੈਸੇ ਪੁੱਛ ਰਹੀ, ਅਗਲੀ ਵਾਰ ਮੈਨੂੰ ਨਹੀਂ ਬੁਲਾਉਂਦੇ।
ਨਹੀਂ, ਅਸੀਂ ਤਾਂ ਕਹਿੰਦੇ ਜੀ ਸਦਕੇ ਤੁਸੀਂ ਹਰ ਰੋਜ਼ ਆਓ ਸਾਡੇ ਕੋਲ। ਸੋ ਵਧੀਆ ਜੀ, ਕੋਈ ਅਗਰ ਕੋਈ ਗਿਆਨ ਦਾ ਵੰਡ ਕਰਦਾ ਤੇ ਬਹੁਤ ਅੱਛੀ ਗੱਲ ਹੈ ਜੀ, ਲੋਕਾਂ ਦਾ ਗਿਆਨ ਪਹੁੰਚਦਾ।
ਬਿਲਕੁਲ। ਕੋਈ ਨਾ ਪੋਡਕਾਸਟ ਜਦੋਂ ਬਣੇ ਸੀਗੇ ਅਸਲ 'ਚ ਆਪਾਂ ਨਾ ਕਈ ਲੋਕ ਇਹਨੂੰ ਉਹ ਲੈ ਗਏ ਐਂਕਰਿੰਗ ਦੇ ਰੂਪ ਦੇ ਵਿੱਚ ਜਾਂ ਹੋਰ, ਮਤਲਬ ਸਤਿ ਸ੍ਰੀ ਅਕਾਲ ਜੀ, ਮਤਲਬ ਇੰਟਰੋਡਕਸ਼ਨ ਵੱਲ ਲੈ ਗਏ।
ਹੂੰ ਹਾਂ ਹਾਂ ਉਸ ਚੀਜ਼
ਪੋਡਕਾਸਟ ਬਣੀ ਸੀ ਵੀ ਗੱਲਾਂ ਬਾਤਾਂ ਵੀ ਹਾਂ, ਫ੍ਰੀ ਮਾਈਂਡ।
ਫ੍ਰੀ ਫ੍ਰੀ ਮਾਈਂਡ, ਹਰ ਚੀਜ਼ ਤੋਂ।
ਅਸਲ 'ਚ ਪੋਡਕਾਸਟ ਇਹ ਜਿਹੜਾ ਸਾਰਾ ਸਬਜੈਕਟ ਹੀ ਹੈ, ਇਹ ਰੇਡੀਓ ਲਈ ਸੀਗਾ ਵੀ ਲੋਕ ਜਾ ਰਹੇ ਆ, ਵੀ ਗੱਲਾਂ ਬਾਤਾਂ ਸੁਣਦੇ ਜਾ ਰਹੇ ਆ।
ਹੂੰ
ਬਾਹਰ ਅਮਰੀਕਾ ਕੈਨੇਡਾ ਗੱਡੀਆਂ ਦੇ ਵਿੱਚ ਲੋਕੀ ਗੱਲਾਂ ਸੁਣਦੇ ਰਹਿੰਦੇ ਸੀ ਸਿੰਗਰਾਂ ਦੀਆਂ ਭਾਵੇਂ ਹੋਰਾਂ ਦੀਆਂ।
ਹੂੰ ਹਾਂ,
ਉਹ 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 ਰੇਡੀਓ ਵਾਲਾ ਕਨਸੈਪਟ ਸੀਗਾ। ਬਾਅਦ ਚ ਸੋਸ਼ਲ ਮੀਡੀਆ ਨੇ ਹੁਣ ਤੇ ਵੀ ਕਬਜ਼ਾ ਕਰ ਲਿਆ।
ਨਹੀਂ ਚਲੋ ਆਪਾਂ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ ਚੱਢਾ ਸਾਹਿਬ, ਤੁਹਾਡੇ ਹਿਸਾਬ ਸਿਰ ਵੀ ਕਰਾਂਗੇ। ਸੋ ਬਿਲਕੁਲ ਠੀਕ ਕਹਿ ਰਹੇ ਚੱਢਾ ਸਾਹਿਬ, ਅਸੀਂ ਵੀ ਚਾਹੁੰਦੇ ਹਾਂ ਕਿ ਹਲਕੀਆਂ ਫੁਲਕੀਆਂ ਗੱਲਾਂ ਕੀਤੀਆਂ ਜਾਣ, ਤਜਰਬੇ ਦੀਆਂ ਗੱਲਾਂ ਕੀਤੀਆਂ ਜਾਣ ਤੇ ਜਿਹੜੀਆਂ ਗੱਲਾਂ ਕਿਸੇ ਦੇ ਕੰਮ ਆਉਣ ਉਹ ਗੱਲਾਂ ਕੀਤੀਆਂ ਜਾਣ।
ਜੀ, ਕੰਮ ਆਉਣਗੇ।
ਸੋ ਇਸ ਤਰ੍ਹਾਂ ਹੀ ਗੱਲਾਂ ਬਾਤਾਂ ਦਾ ਸਫ਼ਰ ਜਾਰੀ ਰਹੇਗਾ ਪੋਡਕਾਸਟ ਦੇ ਰੂਪ ਦੇ ਵਿੱਚ। ਬਣੇ ਰਹੋ Arth T V Punjab ਦੇ ਨਾਲ। ਧੰਨਵਾਦ।
ਧੰਨਵਾਦ।